ਉਤਪਤ ਪੱਚੀ ਅ, ਹੁਣ ਪੜ੍ਹਦਾ ਹੈ ਕਿ ਆਬਰਾਮ ਨੇ ਇੱਕ ਹੋਰ ਪਤਨੀ ਵਿਆਹ ਲਈ। ਸੋ ਇੱਥੇ ਲਿਖਿਆ ਉਹਦਾ ਨਾਂ ਸੀ ਅ, ਕਤੂਰਾ। ਸੋ ਮੈਂ ਮੈਂ ਇੰਗਲਿਸ਼ ਵਿੱਚ ਪੜ੍ਹ ਕੇ ਤਰਜਮਾ ਕਰਦਾ, ਤੁਸੀਂ ਨਾਲ ਨਾਲ ਇੱਥੇ ਪੰਜਾਬੀ ਵਿੱਚ ਦੇਖ ਸਕਦੇ ਆ। ਸੋ ਸਿਰਾ ਦੀ ਮੌਤ ਤੋਂ ਬਾਅਦ ਆਬਰਾਮ ਨੇ ਕਤੂਰਾ ਅ, ਦੀ ਔਰਤ ਨਾਲ ਵਿਆਹ ਕਰ ਲਿਆ ਤੇ ਉਸ ਫਿਰ ਔਰਤ ਨੇ ਅ, ਆਬਰਾਮ ਨੂੰ ਅ, ਜ਼ਿਮਰਨ ਪੈਦਾ ਕੀਤਾ, ਜੋਕਸ਼ਨ, ਮੀਦਾਨ, ਅ, ਮਿਦੀਅਨ, ਇਸ਼ਬਾਕ ਤੇ ਸ਼ੂਆ ਪੈਦਾ ਕੀਤੇ। ਜੋਕਸ਼ਨ ਨੇ ਸ਼ਬਾ ਨੂੰ ਜਨਮ ਤੇ ਦਦਾਰ ਨੂੰ ਜਨਮ ਦਿੱਤਾ। ਸੋ ਉਹਨਾਂ ਦੇ ਅ, ਪੋਤੇ ਫਿਰ ਜਿਹੜੇ ਸ਼ਬਾ ਤੇ ਦਦਾਨ ਸੀ ਜੋਕਸ਼ਨ ਦੇ, ਤੇ ਅਮ, ਫਿਰ ਅ, ਉਹਨਾਂ ਦੇ ਬੱਚੇ ਦਦਾਨ ਦੇ ਪੁੱਤਰ ਸਨ ਅਸ਼ੂਰਮ, ਲਤੂਸ਼ਮ ਤੇ ਲੂਮਮ। ਤੇ ਇੱਥੇ ਲਿਖਿਆ ਮਿਡੀਅਨ ਦੇ ਪੁੱਤਰ ਸੀ ਈਫਾ, ਈਫਰ, ਹਨੋਕ, ਅ- ਅਬਾਇਦਾ ਤੇ ਅਲਦਾ। ਤੇ ਇਹ ਸਾਰੇ ਕਤੂਰਾ ਦੇ ਬੱਚੇ ਸੀ। ਮਤਲਬ ਕਤੂਰਾ ਦੇ ਬੱਚਿਆਂ ਬਾਰੇ ਇੱਥੇ ਗੱਲ ਕੀਤੀ, ਮੁੰਡਿਆਂ ਬਾਰੇ, ਉਹਨਾਂ ਦੇ ਮੁੰਡਿਆਂ ਬਾਰੇ ਤੇ ਉਹਨਾਂ ਦੇ ਮੁੰਡਿਆਂ ਬਾਰੇ। ਇੱਥੇ ਲਿਖਿਆ ਆ ਕਿ ਆਬਰਾਮ ਨੇ ਪੰਜਵੀਂ ਆਇਤ ਵਿੱਚ ਫਿਰ ਲਿਖਿਆ ਕਿ ਆਬਰਾਮ ਨੇ ਸਾਰਾ ਕੁਛ ਆਪਣਾ ਜੋ ਸੀ ਇਸਾਕ ਨੂੰ ਦੇ ਦਿੱਤਾ। ਬੇਸ਼ੱਕ ਉਹਦੇ ਇੰਨੇ ਹੋਰ ਵੀ ਮੁੰਡੇ ਕਤੂਰਾ ਦੇ ਰਾਹੀਂ ਹੋਏ, ਪਰ ਉਹਨੇ ਜਿਹੜੀ ਵਿਰਾਸਤ ਸੀ ਕਰਕੇ ਰੱਬ ਨੇ ਕਿਹਾ ਸੀ ਕਿ ਇਸਾਕ ਦੇ ਰਾਹੀਂ ਅਮ, ਉਹ ਜਿਹੜੀ ਰੱਬ ਨੇ ਅ, ਵਾਅਦਾ ਕੀਤਾ ਸੀ ਆਬਰਾਮ ਨਾਲ, ਉਹ ਇਸਾਕ ਦੇ ਰਾਹੀਂ ਪੂਰਾ ਹੋਣਾ ਸੀ। ਪਰ ਇੱਥੇ ਇਹ ਵੀ ਲਿਖਿਆ ਕਿ ਉਹਦੀਆਂ ਜਿਹੜੀਆਂ ਰਖੇਲਾਂ ਸੀ ਉਹਦੇ ਮੁੰਡਿਆਂ ਨੂੰ, ਜਿਹੜੇ ਕਤੂਰਾ ਵਗੈਰਾ, ਅ, ਉਹਨਾਂ ਦੇ ਜਿਹੜੇ ਮੁੰਡੇ ਸੀ, ਆਬਰਾਮ ਨੇ ਉਹਨਾਂ ਨੂੰ ਤੋਹਫੇ ਦਿੱਤੇ ਤੇ ਜਿੰਦਾ ਜਿੰਦਾ ਉਹਨੇ ਉਹਨਾਂ ਨੂੰ ਆਪਣੇ ਪਹਿਲੇ ਜੇਠੇ ਪੁੱਤ, ਆਈ ਮੀਨ ਇਸਾਕ ਤੋਂ, ਆਪਣੇ ਪੁੱਤਰ ਇਸਾਕ ਤੋਂ ਉਹਨਾਂ ਉਹਨੂੰ ਅ, ਪੂਰਬ ਵੱਲ ਉਹਨਾਂ ਨੂੰ ਭੇਜਤਾ ਤਾਂ ਕਿ ਉਹ ਉਹਦੇ ਨਾਲ ਲੜਾਈ ਨਾ ਕਰਨ, ਉਹ ਅੱਡ ਹੋ ਜਾਣ ਤੇ ਇਸਾਕ ਦੀ ਜਿਹੜੀ ਬਰਕਤ ਹੈ ਇਸਾਕ ਦੇ ਨਾਲ ਰਹੇ, ਜਿਹੜੀ ਅਸੀਸ ਰੱਬ ਨੇ ਅ, ਇਸਾਕ ਨੂੰ ਦੇਣੀ ਸੀ ਉਹ ਇਸਾਕ ਦੇ ਨਾਲ ਰਹੇ। ਸੋ ਆਬਰਾਮ ਨੇ ਸਾਰੇ ਪ੍ਰਬੰਧ ਕੀਤੇ। ਆਈ ਮੀਨ I guess ਕੋਈ ਸੋਚ ਸਕਦਾ ਕਿ ਉਹਨੇ ਹੋਰ ਵਿਆਹ ਕਰਕੇ ਮੁੰਡੇ ਕਿਉਂ ਪੈਦਾ ਕੀਤੇ। ਆਈ ਮੀਨ ਇਹ ਬਾਈਬਲ ਸਾਨੂੰ ਦੱਸਦੀ ਨਹੀਂ, ਪਰ ਅਮ, ਉਹਨੇ ਜ਼ਰੂਰ ਜਿਹੜੀ ਜਿਹੜਾ ਰਾਹ ਸੀ ਰੱਬ ਨੇ ਉਹਦੇ ਲਈ ਅਮ, ਕੱਢਿਆ, ਆਈ ਮੀਨ ਜਿਹੜਾ ਵਾਅਦਾ ਸੀ, ਜਿਹੜਾ ਨੇਮ ਬੰਨਿਆ ਸੀ, ਉਹ ਇਸਾਕ ਦੇ ਰਾਹੀਂ ਪੂਰਾ ਹੋਣਾ ਸੀ। ਆਬਰਾਮ ਇਸ ਗੱਲ ਨੂੰ ਪੂਰੀ ਤਰ੍ਹਾਂ ਜਾਣਦਾ ਸੀ ਤੇ ਉਹਨੇ ਉਹ ਚੀਜ਼ ਫਿਰ ਕੀਤੀ। ਸੋ ਸੱਤਵੀਂ ਆਇਤ ਵਿੱਚ ਲਿਖਿਆ ਕਿ ਆਬਰਾਮ ਦੀ ਜਿਹੜੀ ਉਮਰ ਸੀ ਉਹ ਇੱਕ ਸੌ ਪਝੱਤਰ ਸਾਲਾਂ ਦੀ ਹੋਈ ਜਦੋਂ ਉਹ ਮਰਿਆ। ਤੇ ਇੱਥੇ ਲਿਖਿਆ ਅਬਰਾਹਮ ਨੇ ਆਪਣਾ ਆਖਰੀ ਸਾਹ ਲਿਆ ਤੇ ਇੱਕ ਵੱਡੀ ਉਮਰ ਵਿੱਚ, ਇੱਥੇ ਲਿਖਿਆ ਚੰਗੀ ਵੱਡੀ ਉਮਰ ਵਿੱਚ ਜਾ ਕੇ ਮਰਿਆ, ਇੱਕ ਬੁਢਾਪੇ ਵਿੱਚ ਹੋ ਕੇ, ਤੇ ਆਪਣੇ ਸਾਲਾਂ ਨਾਲ ਇੱਥੇ ਤਕਰੀਬਨ ਲਿਖਿਆ ਰੱਜਿਆ ਹੋਇਆ ਸੀ। ਮਤਲਬ ਅ, ਉਹਨੂੰ ਉਹਦੀ ਲੰਬੀ ਉਮਰ ਤੇ ਚੰਗੀ ਉਮਰ ਸੀ। ਤੇ ਫਿਰ ਇੱਥੇ ਲਿਖਿਆ ਉਹ ਆਪਣੇ ਲੋਕਾਂ ਦੇ ਨਾਲ ਇਕੱਠਾ ਕੀਤਾ ਗਿਆ। ਮਤਲਬ ਉਹਦਾ ਮਤਲਬ ਸੀ ਬਾਈਬਲ ਵਿੱਚ ਬਹੁਤ ਵਾਰੀ ਇੱਦਾਂ ਲਿਖਿਆ ਕਿ ਆਪਣੀ ਜਦੋਂ ਕੋਈ ਮਰਦਾ ਸੀ ਉਹ ਉਹਨੂੰ ਫਿਰ ਦਫਨਾਇਆ ਜਾਂਦਾ ਸੀ, ਉਹ ਫਿਰ ਆਪਣੇ ਲੋਕਾਂ ਦੇ ਨਾਲ ਇਕੱਠਾ ਹੋ ਜਾਂਦਾ ਸੀ। ਬਾਈਬਲ ਇਹ ਅਮ, ਇਹ ਕਈ ਵਾਰੀ ਸ਼ਬਦ ਵਰਤਦੀ ਹੈ। ਸੋ ਨੌਵੀਂ ਆਇਤ ਵਿੱਚ ਲਿਖਿਆ ਹੈ ਕਿ ਫਿਰ ਇਸਾਕ ਨੇ ਤੇ ਉਹਦੇ ਪੁੱਤਰ, ਅ, ਉਹ ਦੂਜੇ ਪੁੱਤਰ ਇਸ਼ਮਾਇਲ ਨੇ, ਚੇਤਾ ਇਸ਼ਮਾਇਲ ਜੋ ਅਮ, ਅਮ, ਅ, ਹਗਾਰ ਦੇ ਰਾਹੀਂ ਜੰਮ ਪਹਿਲਾ ਜ- ਜੇਠਾ ਪੁੱਤ ਸੀ ਆਬ ਆਬਰਾਮ ਦਾ, ਸਿਰਾ ਤੋਂ ਨਹੀਂ, ਪਰ ਉਹਦੀ ਜਿਹੜੀ ਅਮ, ਅਮ, ਮੇਡ ਸਰਵੈਂਟ ਸੀ, ਉਹਦੇ ਰਾਹੀਂ ਉਹ ਮੁੰਡਾ ਆਇਆ ਸੀ। ਸੋ ਉਹ ਦੋਨੇ ਮੁੰਡਿਆਂ ਨੇ ਆਬਰਾਮ ਨੂੰ ਮਕਫਲਾ ਦੀ ਜਿਹੜੀ ਦੇ ਗੁਫੇ ਵਿੱਚ ਉਹਨੂੰ ਜਾ ਕੇ ਦਫਨਾਇਆ। ਸੋ ਉਹ ਜਿਹੜੀ ਖਰੀਦੀ ਸੀ ਆਬਰਾਮ ਨੇ ਪਿਛਲੇ ਦੋ ਤਿੰਨ ਅਧਿਆਇ ਪਹਿਲਾਂ, ਉਸ ਵਿੱਚ ਹੀ ਜਿੱਥੇ ਸਿਰਾ ਪਈ ਸੀ ਉੱਥੇ ਉਹਨੂੰ ਦਫਨਾਇਆ। ਇੱਥੇ ਲਿਖਿਆ ਅਫਰੋਨ ਦੇ ਖੇਤ ਵਿੱਚ ਜੋ ਜ਼ੋਹਾਰ ਹਿੱਤੀ ਸੀ ਦਾ ਮੁੰਡਾ ਸੀ, ਮਾਮਰੇ ਦੇ ਪੂਰਬ ਵੱਲ ਪਾਸੇ, ਉਹੀ ਖੇਤ ਜਿਹੜਾ ਆਬਰਾਮ ਨੇ ਹਿੱਤੀਆਂ ਤੋਂ ਖਰੀਦਿਆ ਸੀ। ਦਸਵੀਂ ਆਇਤ ਦੱਸਦੀ ਹੈ। ਇੱਥੇ ਆਬਰਾਮ ਨੂੰ ਦਫਨਾਇਆ ਗਿਆ ਆਪਣੀ ਪਤਨੀ ਸਰਾ ਦੇ ਨਾਲ। ਸੋ ਬਾਈਬਲ ਵਿੱਚ ਇਹ ਇਹ ਜਿਹੜੀ ਇਹ ਜਿਹੜਾ ਗੁਫਾ ਸੀ ਉੱਥੇ ਆਬਰਾਮ ਤੇ ਸਰਾ ਦੋਨੇ ਹੀ ਸੀ। ਤੇ ਸਾਨੂੰ ਸਾਨੂੰ ਉਮੀਦ ਹੈ ਕਿ ਜਦੋਂ ਮੁੜ ਕੇ ਰੱਬ ਜੀ ਉਠਾਊਗਾ, ਸ਼ਾਇਦ ਉੱਥੇ ਹੀ ਜੀ ਉਠਾਊਗਾ ਉਹਨਾਂ ਨੂੰ ਜਿੱਥੇ ਉਹ ਦਫਨਾਏ ਗਏ ਸੀ। ਇੱਥੇ ਲਿਖਿਆ ਆਬਰਾਮ ਦੀ ਮੌਤ ਤੋਂ ਬਾਅਦ ਰੱਬ ਨੇ ਇਸਾਕ ਨੂੰ ਬਰਕਤ ਦਿੱਤੀ ਤੇ ਇਸਾਕ ਨੇ ਬੀਰ ਲਾਹੌਰ ਲਹਾਈ ਰੋਏ ਬੀਰ ਲਹਾਈ ਰੋਏ ਦੇ ਇਲਾਕੇ ਵਿੱਚ ਉਹਨੇ ਫਿਰ ਉਹ ਰਹਿੰਦਾ ਰਿਹਾ। ਹੁਣ ਥੋੜ੍ਹੀ ਜਿਹੀ ਇਸ਼ਮਾਇਲ ਦੇ ਬਾਰੇ ਗੱਲ ਹੋ ਰਹੀ ਹੈ, ਉਹਦੀਆਂ ਪੀੜ੍ਹੀਆਂ ਬਾਰੇ ਵੀ। I don't know why ਇਹ ਦੱਸਿਆ ਜਾਂਦਾ, ਪਰ ਚਿੱਤਾ ਰੱਬ ਨੇ ਆਬਰਾਮ ਨੂੰ ਕਿਹਾ ਸੀ ਕਿ ਤੇਰੇ ਇਸ ਮੁੰਡੇ ਨੂੰ ਵੀ ਮੈਂ ਬਰਕਤ ਦੇਣੀ ਹੈ। ਸੋ ਅਸੀਂ ਦੇਖ ਸਕਦੇ ਹਾਂ ਉਹ ਗੱਲ ਜਿਹੜੀ ਪੂਰੀ ਹੁੰਦੀ ਇੱਥੇ ਕਿ ਇਹ ਹਨ ਇਸ਼ਮਾਇਲ ਦੀਆਂ ਪੀੜ੍ਹੀਆਂ ਜੋ ਆਬਰਾਮ ਦਾ ਪੁੱਤਰ ਸੀ, ਜੋ ਹਗਾਰ ਮਿਸਰੀ ਔਰਤ ਦੇ ਰਾਹੀਂ ਉਹ ਜੰਮਿਆ ਸੀ। ਸਰਾ ਦੀ ਜਿਹੜੀ ਜੋ ਸੇਵਕ ਸੀ ਉਹਨੇ ਆਬਰਾਮ ਨੂੰ ਇਸ਼ਮਾਇਲ ਨੂੰ ਜਨਮ ਦਿੱਤਾ ਅਬਰਾਹਮ ਦੇ ਨਾਲ। ਸੋ ਇਹ ਉਹ ਇਸ਼ਮਾਇਲ ਦੇ ਮੁੰਡਿਆਂ ਦੇ ਨਾਂ ਆ ਉਹਨਾਂ ਦੇ ਜਨਮ ਦੀ ਦੇ ਮੁਤਾਬਕ। ਸੋ ਅਸੀਂ ਜੇ ਦੇਖਦੇ ਹਾਂ ਬਾਰ੍ਹਵੀਂ ਤੋਂ ਲੈ ਕੇ, ਇੱਥੇ ਲਿਖਿਆ ਉਹਦਾ ਪਹਿਲਾ ਮੁੰਡਾ ਸੀ ਨਬਾਯਤ ਤੇ ਦੂਜਾ ਫਿਰ ਕੀਦਾਰ, ਤੀਜਾ ਅਦਬੀਲ, ਫਿਰ ਮਿਬਸਾ, ਮਿਸ਼ਮਾ, ਦੂਮਾ, ਮਾਸਾ, ਹਦਾਦ, ਤੀਮਾ, ਜਤੂਰ, ਨਫੀਸ਼, ਕਦੀਮਾ। ਇਹ ਹਨ ਇਸ਼ਮਾਇਲ ਦੇ ਪੁੱਤਰ ਅਤੇ ਇਹੀ ਹਨ ਉਹਨਾਂ ਦੇ ਨਾਂ ਉਹਨਾਂ ਦੇ ਪਿੰਡਾਂ ਮੁਤਾਬਕ। ਤੇ ਇੱਥੇ ਲਿਖਿਆ ਆ ਬਾਰਾਂ ਹੀ ਰਾਜੇ ਰਾਜੇ ਸੀ, ਬਾਰਾਂ ਰਾਜਕੁਮਾਰ ਸੀ ਇਹ ਆਪਣੇ ਆਪਣੇ ਟੱਬਰਾਂ ਦੇ ਅਨੁਸਾਰ। ਇਸ਼ਮਾਇਲ ਦੀ ਜਿਹੜੀ ਉਮਰ ਸੀ ਸਤਾਰ੍ਹਵੀਂ ਆਇਤ ਮੁਤਾਬਕ ਇੱਥੇ ਇੱਥੇ ਲਿਖਿਆ ਇਸ਼ਮਾਇਲ ਦੀ ਕੁੱਲ ਉਮਰ ਇੱਕ ਸੌ ਸੈਂਤੀ ਸਾਲ ਹੋਈ, ਤਦ ਉਹ ਪ੍ਰਾਣ ਤਿਆਗ ਕੇ ਮਰ ਗਿਆ ਅਤੇ ਆਪਣੇ ਲੋਕਾਂ ਵਿੱਚ ਜਾ ਮਿਲਿਆ। ਸੋ ਇਹ ਜਿਹੜੀ ਗੱਲ ਹੈ ਆਪਣੇ ਲੋਕਾਂ ਵਿੱਚ ਜਾ ਮਿਲਿਆ, ਇਹ ਵਾਰ-ਵਾਰ ਆਉਂਦੀ ਹੈ। ਸੋ ਅਠਾਰ੍ਹਵੀਂ ਆਇਤ ਵਿੱਚ ਇਹ ਦੱਸਦੇ ਵੀ ਕਿ ਉਹਦੇ ਇਸ਼ਮਾਇਲ ਦੇ ਸਾਰੇ ਪੁੱਤਰ ਕਿੱਥੇ ਵਸੇ। ਉਸ ਦਾ ਵੰਸ਼ ਹਲੀਵਾ ਤੋਂ ਲੈ ਕੇ ਸ਼ੂਰ ਤੱਕ, ਜਿਹੜਾ ਅਸ਼ੂਰ ਵੱਲ ਜਾਂਦਿਆਂ ਮਿਸਰ ਦੇ ਸਾਹਮਣੇ ਹੈ, ਵਸ ਗਿਆ ਅਤੇ ਉਹ ਆਪਣੇ ਸਾਰੇ ਭਰਾਵਾਂ ਨੂੰ ਦੇ ਸਨਮੁਖ ਵਸ ਗਏ। ਸੋ ਰੱਬ ਨੇ ਕਿਹਾ ਸੀ ਕਿ ਇਹਨੇ ਆਪਣੇ ਭਰਾਵਾਂ ਦੇ ਨਾਲ ਜਿੱਦਾਂ ਮਤਲਬ ਇੱਕ ਇੱਕ ਜੰਗਲੀ ਗਧੇ ਵਾਂਗੂ ਪੇਸ਼ ਆਉਣਾ ਆ, ਮਤਲਬ ਮੇਬੀ ਲੜਾਈ ਜਾਂ ਰੁੱਖੇ ਤਰੀਕੇ ਨਾਲ। ਸੋ ਇੱਥੇ ਇਹ ਗੱਲ ਥੋੜ੍ਹੀ ਜਿਹੀ ਪੂਰੀ ਹੋਣੀ ਸ਼ੁਰੂ ਹੁੰਦੀ ਆ। ਸੋ ਹੁਣ ਅਸੀਂ ਮੁੜ ਕੇ ਜਾਂਦੇ ਹਾਂ ਕਿ ਇਸਾਕ ਦੀ ਜ਼ਿੰਦਗੀ ਵਿੱਚ ਉੱਨੀਵੀਂ ਆਇਤ ਵਿੱਚ ਅਸੀਂ ਸ਼ੁਰੂ ਕਰਦੇ ਹਾਂ। ਇੱਥੇ ਲਿਖਿਆ ਕਿ ਇਹ ਹਨ ਫਿਰ ਇਸਾਕ ਦੀਆਂ ਪੀੜ੍ਹੀਆਂ ਜੋ ਆਬਰਾਮ ਦਾ ਪੁੱਤਰ ਸੀ। ਆਬਰਾਮ ਨੇ ਇਸਾਕ ਨੂੰ ਜਨਮ ਦਵਾਇਆ ਤੇ ਇਸਾਕ ਚਾਲੀ ਸਾਲਾਂ ਦਾ ਸੀ ਜਦੋਂ ਉਹਨੇ ਆਪਣੀ ਵਹੁਟੀ ਰਬਕਾ ਲਈ, ਜੋ ਬੈਥੂਅਲ ਦੀ ਧੀ ਸੀ, ਜੋ ਲਬਾਨ ਦੀ ਭੈਣ ਸੀ, ਜੋ ਅਰਮੀਅਨ ਸੀ, ਉਹਦੀ ਪਤਨੀ ਦੇ ਵਾਸਤੇ। ਤੇ ਇਸਾਕ ਨੇ ਫਿਰ ਇੱਥੇ ਇੱਕੀਵੀਂ ਆਇਤ ਵਿੱਚ ਸਾਨੂੰ ਪਤਾ ਲੱਗਦਾ, ਇਸਾਕ ਨੇ ਯਹੋਵਾ ਕੋਲੋਂ ਆਪਣੀ ਪਤਨੀ ਲਈ ਬੇਨਤੀ ਕੀਤੀ ਕਿਉਂ ਜੋ ਉਹ ਬਾਂਝ ਸੀ। ਸੋ ਇਸਾਕ ਦੀ ਜਿਹੜੀ ਮੰਮੀ ਸਰਾ ਵੀ ਬਾਂਝ ਸੀ ਤੇ ਰੱਬ ਨੇ ਚਮਤਕਾਰੀ ਢੰਗ ਨਾਲ ਇਸਾਕ ਲਿਆਂਦਾ, ਤੇ ਹੁਣ ਰਿਬਕਾ ਵੀ ਬਾਂਝ ਸੀ। ਤੇ ਕੀ ਪਤਾ ਇਸਾਕ ਦੇ ਮਨ ਵਿੱਚ ਕੀ ਹੋਇਆ ਹੋਣਾ। ਇਸਾਕ ਨੂੰ ਤਾਂ ਪਤਾ ਸੀ ਕਿ ਮੇਰੀ ਮਾਂ ਨੇ ਤਾਂ ਮੈਨੂੰ, ਤੇ ਉਹ ਬਾਂਝ ਸੀ, ਤੇ ਉਹਨੇ ਤਾਂ ਜਿੱਦਾਂ ਇੱਕ ਸੌ ਨੱਬੇ ਸਾਲਾਂ ਦੀ ਉਮਰ ਵਿੱਚ ਮੈਨੂੰ ਜਨਮ ਦਿੱਤਾ, ਸ਼ਾਇਦ ਉਹਨੇ ਸੋਚਿਆ ਵੀ ਰੱਬ ਨੇ ਜੇ ਉਨੇ ਚਿਰ ਉਹਨਾਂ ਚਿਰ ਉਦੋਂ ਉਡੀਕ ਕੀਤੀ ਹੈ, ਸ਼ਾਇਦ ਮੇਰੀ ਪਤਨੀ ਨਾਲ ਵੀ ਇੰਨੀ ਉਡੀਕ ਹੋ ਗਈ। ਹੋ ਸਕਦਾ ਜ਼ਰੂਰ ਉਹਦੇ ਮਨ ਵਿੱਚ ਇਹ ਗੱਲ ਆਉਣੀ ਹੈ। ਸੋ ਉਹਨੇ ਰੱਬ ਦੇ ਮੂਹਰੇ ਬੇਨਤੀ ਕੀਤੀ। ਇੱਕੀਵੀਂ ਆਇਤ ਵਿੱਚ ਇੱਥੇ ਇਸਾਕ ਨੇ ਯਹੋਵਾ ਕੋਲੋਂ ਆਪਣੀ ਪਤਨੀ ਲਈ ਬੇਨਤੀ ਕੀਤੀ ਕਿਉਂ ਜੋ ਉਹ ਬਾਂਝ ਸੀ। ਤਦ ਯਹੋਵਾ ਨੇ ਉਸ ਦੀ ਬੇਨਤੀ ਸੁਣੀ ਅਤੇ ਰਿਬਕਾ ਉਸ ਦੀ ਪਤਨੀ ਗਰਭਵਤੀ ਹੋਈ। ਸੋ ਇਹ ਕਾਫੀ ਛੇਤੀ ਹੋ ਗਿਆ। ਫਿਰ ਇੱਥੇ ਲਿਖਿਆ, ਬੱਚੇ ਉਸ ਦੀ ਕੁੱਖ ਵਿੱਚ ਇੱਕ ਦੂਜੇ ਨਾਲ ਘੁਲਦੇ ਸਨ। ਤਦ ਉਸ ਨੇ ਆਖਿਆ, ਮਤਲਬ ਰਿਬਕਾ ਨੇ, ਜੇਕਰ ਮੇਰੀ ਹਾਲਾਤ ਇਸੇ ਤਰ੍ਹਾਂ ਦੀ ਆ ਇਸੇ ਤਰ੍ਹਾਂ ਦੀ ਰਹੀ ਤਾਂ ਮੈਂ ਕਿਵੇਂ ਜਿਉਂਦੀ ਰਹਾਂਗੀ? ਤਦ ਉਹ ਯਹੋਵਾ ਕੋਲੋਂ ਪੁੱਛਣ ਗਈ। ਸੋ ਤਾਂ ਤੇਈ ਫਿਰ ਸਾਨੂੰ ਦੱਸਦੀ ਹੈ ਕਿ ਜੋ ਯਹੋਵਾ ਨੇ ਜਦੋਂ ਦੀ ਕੁੱਖ ਵਿੱਚ ਇਹ ਕਹਿ ਲਓ ਦੋ ਮੁੰਡਿਆਂ ਦਾ ਦਾ ਘੁਲਣਾ ਹੁੰਦਾ ਸੀ, ਉਹਦੀ ਕੁੱਖ ਵਿੱਚ ਹੋ ਰਿਹਾ ਸੀ। Just think about it. Um Jehovah ਨੇ ਫਿਰ ਉਹਨੂੰ ਦੱਸਿਆ ਤੇਈਵੀਂ ਆਇਤ ਵਿੱਚ, ਉਹ ਕਹਿੰਦਾ, ਤਦ ਯਹੋਵਾ ਨੇ ਉਹਨੂੰ ਆਖਿਆ, ਤੇਰੀ ਕੁੱਖ ਵਿੱਚ ਦੋ ਕੌਮਾਂ ਹਨ ਅਤੇ ਤੇਰੀ ਕੁੱਖੋਂ ਹੀ ਉਹ ਦੋਵੇਂ ਜਾਤੀਆਂ ਵੱਖਰੀਆਂ ਹੋ ਜਾਣਗੀਆਂ ਅਤੇ ਇੱਕ ਜਾਤੀ ਦੂਜੀ ਜਾਤੀ ਨਾਲੋਂ ਬਲਵੰਤ ਹੋਵੇਗੀ। ਇਹ ਤਾਂ ਠੀਕ ਹੈ, ਰਾਈਟ? ਹਜੇ ਤਾਂ ਰਿਬਕਾ ਨੂੰ ਪਤਾ ਨਾ ਸੀ ਵੀ ਕਿਹਨੇ ਜਿਹਦਾ ਜਿੱਤਣਾ ਆ, ਪਰ ਫਿਰ ਆਖਰੀ ਲਾਈਨ ਦੱਸਦੀ ਆ, ਅਤੇ ਛੋਟਾ ਵੱਡਾ ਜਿਹੜਾ ਆ ਅਤੇ ਵੱਡਾ ਛੋਟੇ ਦੀ ਸੇਵਾ ਕਰੇਗਾ। ਸੋ ਇੱਥੋਂ ਉਹਨੂੰ ਪਤਾ ਲੱਗ ਗਿਆ ਸੀ ਜਿਹੜਾ ਜਿਹੜਾ ਛੋਟਾ ਹੋਣਾ ਆ, ਜਨਮ ਤਾਂ ਦੋਨਾਂ ਨੇ ਟਵਿਨ ਸੀਗੇ, ਉਹਨਾਂ ਨੇ ਜਨਮ ਤਾਂ ਸੇਮ ਟਾਈਮ ਤੇ ਲੈਣਾ ਸੀ, ਪਰ ਜਿਹੜਾ ਬਾਅਦ ਚ ਆਉਣਾ ਆ ਉਹਨੇ ਪਹਿਲੇ ਨੂੰ ਪਹਿਲੇ ਤੋਂ ਵੱਡਿਆ ਹੋਣਾ ਸੀ। ਰਿਬਕਾ ਨੂੰ ਹੁਣ ਇਹ ਗੱਲ ਪਤਾ ਲੱਗ ਜਾਣੀ ਸੀ ਜਨਮ ਵੇਲੇ ਵੀ ਕੌਣ ਸੀ, ਉਹਦੇ ਮਨ ਵਿੱਚ ਇਹ ਗੱਲ ਜ਼ਰੂਰ ਬਹਿ ਜਾਣੀ ਸੀ। ਤੁਸੀਂ ਆਪੇ ਸੋਚੋ, ਜੇ ਰੱਬ ਤੁਹਾਨੂੰ ਖੁਦ ਕੁਛ ਦੱਸੇ ਤੁਹਾਡੇ ਜਨਮ ਲੈਣ ਤੋਂ ਪਹਿਲਾਂ, ਤੁਸੀਂ ਉਸ ਗੱਲ ਨੂੰ ਕਦੇ ਚੇਤੇ ਨਹੀਂ ਭੁਲਾਓਗੇ। ਸੋ ਰੱਬ ਨੇ ਪਹਿਲਾਂ ਹੀ ਦੱਸਤਾ ਸੀ ਤੇ ਇਹ ਗੱਲ ਫਿਰ ਬਾਅਦ ਚ ਵੀ ਦੱਸੀ ਜਾਂਦੀ ਆ ਕਿ ਇਹ ਰੱਬ ਦਾ ਮਕਸਦ ਸੀ ਕਿ ਰੱਬ ਨੇ ਤੱਕਿਆ ਸੀ ਕੁੱਖ ਦੇ ਵਿੱਚ ਹੀ ਕਿ ਕਿਹਨੇ ਕਿਹਦੀ ਸੇਵਾ ਕਰਨੀ, ਕਿਹਨੇ ਵੱਡਾ ਹੋਣਾ ਹੈ, ਮਤਲਬ ਕਿਹਨੇ ਫਿਰ ਆਬਰਾਮ ਦੀ ਪੀੜ੍ਹੀ ਵਿੱਚੋਂ ਗਿਣਿਆ ਜਾਣਾ। ਕਰਕੇ ਜੇ ਸੋਚਿਆ ਜਾਵੇ ਈਸਾ, ਅਸੀਂ ਦੇਖਦੇ ਹਾਂ ਐਕਚੁਅਲੀ ਚੌਵੀ, ਜਦੋਂ ਉਹਦੇ ਜਨਮ ਦੇ ਦਿਨ ਪੂਰੇ ਹੋ ਗਏ, ਦੇਖੋ ਉਹਦੀ ਉਹਦੀ ਕੁੱਖ ਵਿੱਚ ਦੋ ਸਨ, ਜੋੜੇ ਸਨ, ਰਾਈਟ? ਪਹਿਲਾ ਨਿਕਲਿਆ ਉਹ ਲਾਲ ਸੀ ਤੇ ਉਹਦਾ ਸਾਰਾ ਸਰੀਰ ਦੇ ਉੱਤੇ ਬਾਲ ਸਨ, ਸੋ ਉਹਨਾਂ ਨੇ ਉਹਦਾ ਨਾਂ ਏਸਾਓ ਰੱਖਿਆ। ਉਸ ਤੋਂ ਬਾਅਦ ਉਹਦਾ ਭਰਾ ਨਿਕਲ ਆਇਆ, ਪਰ ਉਹਦੇ ਜਿਹੜਾ ਭਰਾ ਦਾ ਹੱਥ ਸੀ ਉਹ ਏਸਾਓ ਦੀ ਅੱਡੀ ਨੂੰ ਫੜਿਆ ਸੀ ਉਹਨੇ, ਉਹਦਾ ਨਾਂ ਫਿਰ ਯਾਕੂਬ ਰੱਖਿਆ ਗਿਆ। ਤੇ ਜਿਹਦਾ ਜਿਹਦਾ ਮਤਲਬ ਹੈਗਾ ਵੀ ਕਿਸੇ ਨੂੰ ਆਪਣੀ ਪਦਵੀ ਤੋਂ ਲਾਹੁਣਾ, ਤੇ ਉਹ ਅਸੀਂ ਦੇਖਦੇ ਹਾਂ ਕਿ ਇਹ ਯਾਕੂਬ ਨੇ ਆਪਣੇ ਇਸੇ ਤਰ੍ਹਾਂ ਕੀਤਾ। ਇਸਾਕ ਇੱਥੇ ਲਿਖਿਆ ਸੱਠ ਸਾਲਾਂ ਦਾ ਸੀ ਜਦੋਂ ਰਿਬਕਾ ਨੇ ਇਹਨਾਂ ਮੁੰਡਿਆਂ ਨੂੰ ਜਨਮ ਦਿੱਤਾ। ਸੋ ਚਾਲੀ ਸਾਲਾਂ ਦਾ ਸੀ ਜਦੋਂ ਉਹਦਾ ਵਿਆਹ ਹੋਇਆ, ਵੀਹ ਸਾਲ ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ। ਵੀਹ ਸਾਲਾਂ ਬਾਅਦ ਹੁਣ ਉਹ ਸੱਠ ਸਾਲਾਂ ਦਾ ਆ ਤੇ ਹੁਣ ਉਹਦੇ ਦੋ ਮੁੰਡੇ ਹੋਏ। ਓਕੇ, ਹੁਣ ਅਸੀਂ ਦੇਖਦੇ ਹਾਂ ਉਨੱਤੀ ਆਇਤ। ਇਸ ਇਹ ਬਹੁਤ ਕਾਫੀ ਜ਼ਰੂਰੀ ਗੱਲ ਆ ਜਾਂਦੀ ਕਰਕੇ ਇਹਦੀ ਜਿਹੜੀ ਇਹਦੀ ਜਿਹੜੀ ਪੂਰਤੀ ਆ ਇਹ ਕੁਛ ਸਾਨੂੰ ਦਿਖਾਉਂਦੀ ਆ। ਸੋ ਉਨੱਤੀ ਇੱਥੇ ਲਿਖਿਆ, ਇੱਕ ਦਿਨ ਯਾਕੂਬ ਦਾਲ ਪਕਾ ਰਿਹਾ ਸੀ। ਓਕੇ, ਉਹਨੇ ਅਸੀਂ ਸਤਾਈ ਤੇ ਸ਼ੁਰੂ ਕਰਦੇ ਹਾਂ। ਉਹ ਇੱਥੇ ਲਿਖਿਆ ਉਹ ਮੁੰਡੇ ਵੱਡੇ ਹੋਏ। ਏਸਾਓ ਇੱਥੇ ਲਿਖਿਆ ਆ ਨਿਪੁੰਨ ਸ਼ਿਕਾਰੀ ਬਣਿਆ ਅਤੇ ਮੈਦਾਨ ਵਿੱਚ ਰਹਿਣ ਵਾਲਾ ਸੀ, ਅਤੇ ਯਾਕੂਬ ਭੋਲਾ ਭਾਲਾ ਅਤੇ ਤੰਬੂਆਂ ਵਿੱਚ ਰਹਿਣ ਵਾਲਾ ਸੀ। ਇਸਹਾਕ ਏਸਾਓ ਨੂੰ ਪਿਆਰ ਕਰਦਾ ਕਰਦਾ ਸੀ ਕਿਉਂ ਜੋ ਉਹ ਉਸ ਲਈ ਸ਼ਿਕਾਰ ਫੜ ਕੇ ਲਿਆਉਂਦਾ ਸੀ, ਮਤਲਬ ਮੀਟ ਲਿਆਉਂਦਾ ਸੀ ਉਹਦੇ ਲਈ। ਪਰ ਜਿਹੜੀ ਰਿਬਕਾ ਸੀ ਉਹ ਯਾਕੂਬ ਨੂੰ ਪਿਆਰ ਕਰਦੀ ਸੀ। ਇੱਕ ਦਿਨ ਸੀ ਉਹ ਮਾਂ ਪਿਓ ਵੱਖਰੇ ਮੁੰਡਿਆਂ ਨੂੰ ਵੱਖਰਾ ਪਿਆਰ ਕਰਦੇ ਸੀ। ਇਸਾਕ ਦਾ ਪਿਆਰ, ਪੇ ਦਾ ਪਿਆਰ ਜ਼ਿਆਦਾ ਏਸਾਓ ਦੇ ਨਾਲ ਸੀ, ਮਾਂ ਦਾ ਪਿਆਰ ਜ਼ਿਆਦਾ ਯਾਕੂਬ ਦੇ ਨਾਲ ਸੀ। ਸੋ ਇਹ ਲੱਗਦਾ ਕਿ ਚੰਗੀ ਗੱਲ ਨਾ ਸੀ ਕਿ ਅੱਡ ਅੱਡ ਪਿਆਰ ਕਰਨਾ। ਪਰ ਇੱਥੇ ਲਿਖਿਆ ਇੱਕ ਦਿਨ ਯਾਕੂਬ ਦਾਲ ਪਕਾ ਰਿਹਾ ਸੀ ਅਤੇ ਏਸਾਓ ਮੈਦਾਨ ਵਿੱਚੋਂ ਥੱਕਿਆ ਹੋਇਆ ਆਇਆ। ਯਾਦ ਰੱਖਣਾ ਏਸਾਓ ਜਿਹੜਾ ਸੀ ਉਹ ਵੱਡਾ ਜੇਠਾ ਸੀ, ਰਾਈਟ? ਜਿਹੜੀ ਸਾਰੇ ਰੱਬ ਨੇ ਵਾਅਦੇ ਆਬਰਾਮ ਨੂੰ ਦਿੱਤੇ ਹੋਏ ਸੀ, ਸਾਰੇ ਜਿਹੜੇ ਇਸਾਕ ਨੂੰ ਮਿਲਣੇ ਸੀ ਉਹ ਜੇਠੇ ਨੂੰ ਮਿਲਣੇ ਸੀ। ਜੇਠਾ ਸੀਗਾ ਏਸਾਓ, ਮਤਲਬ ਰੱਬ ਦੇ ਸਾਰੇ ਵਾਅਦੇ ਏਸਾਓ ਵਿੱਚ ਪੂਰੇ ਹੋਣੇ ਸੀ, ਹੋ ਕਰਕੇ ਜੇਠਾ ਸੀ ਪੂਰੇ ਹੋਣੇ ਸੀ। ਪਰ ਇੱਥੇ ਲਿਖਿਆ ਤਦ ਏਸਾਓ ਨੇ ਯਾਕੂਬ ਨੂੰ ਆਖਿਆ, ਇਸੇ ਲਾਲ ਦਾਲ ਵਿੱਚੋਂ ਮੈਨੂੰ ਵੀ ਖਾਣ ਨੂੰ ਦੇ, ਕਿਉਂ ਜੋ ਮੈਂ ਥੱਕਿਆ ਹੋਇਆ ਹਾਂ। ਇਸੇ ਕਾਰਨ ਉਸ ਦਾ ਨਾਮ ਅਦੋਮ ਪੈ ਗਿਆ। ਯਾਕੂਬ ਨੇ ਆਖਿਆ, ਤੂੰ ਅੱਜ ਆਪਣਾ ਪਲੋਠਾ ਹੋਣ ਦੇ ਹੱਕ ਨੂੰ ਮੈਨੂੰ ਵੇਚ ਦੇ। ਸੋ ਕਹਿੰਦਾ ਜੇ ਤੂੰ ਮੇਰੀ ਦਾਲ ਲੈਣੀ ਆ ਸੀ, ਯਾਕੂਬ ਇਹਨਾਂ ਚੀਜ਼ਾਂ ਦੀ ਕੀਮਤ ਪਾਉਂਦਾ ਸੀ, ਮਤਲਬ ਜਿਹੜੀ ਜੇਠੇ ਹੋਣ ਦਾ ਹੱਕ ਆ ਜਾਂ ਹੋਰ। ਉਹ ਕਹਿੰਦਾ ਵੀ ਤੂੰ, ਮੈਂ ਤੈਨੂੰ ਦਾਲ ਦੇ ਦਿੰਦਾ, ਤੂੰ ਮੈਨੂੰ ਆਪਣੇ ਜੇਠਾ ਹੋਣ ਦਾ ਹੱਕ ਦੇ ਦੇ। ਕਰਕੇ ਯਾਕੂਬ ਨੂੰ ਪਤਾ ਸੀ ਜੇਠੇ ਹੋਣ ਵਿੱਚ ਕੀ ਕੀ ਕੁਛ ਸ਼ਾਮਲ ਹੈ, ਤੇ ਉਹ ਉਹਨਾਂ ਚੀਜ਼ਾਂ ਦਾ ਮੁੱਲ ਪਾਉਂਦਾ ਸੀ। ਏਸਾਓ ਨੂੰ ਜੇਠੇ ਦਾ ਕੋਈ ਹਜੇ ਮਹਿਸੂਸ ਨਾ ਸੀ ਵੀ ਕੀ ਫਾਇਦਾ ਜੇਠੇ ਹੋਣ ਦਾ। ਤੇ ਫਿਰ ਉਹਨੇ ਹੁਣ ਦੇਖੋ ਕੀ ਕੀਤਾ। ਏਸਾਓ ਨੇ ਆਖਿਆ, ਵੇਖ ਮੈਂ ਤਾਂ ਮਰ ਰਿਹਾ ਹਾਂ, ਇਹ ਪਲੋਠਾ ਹੋਣਾ ਮੇਰੇ ਕਿਸ ਕੰਮ ਦਾ ਆ।
ਕਹਿੰਦਾ ਮੈਨੂੰ ਤਾਂ ਅੱਜ ਰੋਟੀ ਚਾਹੀਦੀ ਹੈ, ਰਾਈਟ, ਦਾਲ ਚਾਹੀਦੀ ਹੈ। ਯਾਕੂਬ ਨੇ ਆਖਿਆ, ਤੂੰ ਅੱਜ ਮੇਰੇ ਕੋਲ ਸਹੁੰ ਖਾ। ਤਾਂ ਉਸਨੇ ਸਹੁੰ ਖਾਧੀ ਅਤੇ ਆਪਣੇ ਪਲੋਠੇ ਹੋਣ ਦਾ ਹੱਕ ਜਿਹੜਾ ਯਾਕੂਬ ਕੋਲ ਵੇਚ ਦਿੱਤਾ, ਮਤਲਬ ਛੋਟੇ ਨੂੰ ਵੇਚਤਾ। ਚੇਤਾ ਭਵਿੱਖਬਾਣੀ ਰੱਬ ਨੇ ਕੀਤੀ ਸੀ, ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜਿਹੜਾ ਛੋਟਾ ਵੱਡਾ ਛੋਟੇ ਦੀ ਸੇਵਾ ਕਰੂਗਾ। ਹੁਣ ਉਹ ਆਪਣਾ ਹੱਕ ਵੇਚ ਰਿਹਾ ਇੱਥੇ। ਤਦ ਯਾਕੂਬ ਨੇ ਏਸਾਓ ਨੂੰ ਰੋਟੀ ਅਤੇ ਦਾਲ ਦਿੱਤੀ ਅਤੇ ਉਸਨੇ ਖਾਧੀ ਖਾਧਾ ਪੀਤਾ ਅਤੇ ਉੱਠ ਕੇ ਆਪਣੇ ਰਾਹ ਚਲਾ ਗਿਆ। ਇਸੇ ਤਰ੍ਹਾਂ ਏਸਾਓ ਨੇ ਆਪਣੇ ਪਲੋਠੇ ਹੋਣ ਦੇ ਹੱਕ ਨੂੰ ਛੱਡ ਤੁੱਛ ਜਾਣਿਆ। ਸੋ ਬਾਈਬਲ ਦੇ ਜਿਹੜਾ ਦੂਜਾ ਹਿੱਸਾ ਆ, ਯੀਸ਼ੂ ਤੋਂ ਬਾਅਦ ਜਿਹੜਾ ਹਿੱਸਾ, ਉੱਥੇ ਥੋੜ੍ਹੀ ਜਿਹੀ ਗੱਲ I think ਕੀਤੀ ਗਈ ਸੀ, ਪੌਲਸ ਨੇ ਕੀਤੀ ਜਾਂ ਸ਼ਾਇਦ ਹੋਰ ਕਿਸੇ ਨੇ, ਕਿ ਇਹ ਜਿਹੜਾ ਰੱਬ ਨੇ ਪਹਿਲਾਂ ਹੀ ਯਾਕੂਬ ਨੂੰ ਚੁਣ ਲਿਆ ਸੀ ਤੇ ਉਹ ਜਿਹੜੀ ਰੱਬ ਨੇ ਫਿਰ ਉਹਨੂੰ ਜੇਠ ਸੀ ਜਿਹੜੀ, ਸੋ ਮਤਲਬ ਕਹਿੰਦਾ ਵੀ ਜਿਹੜਾ ਜੇਠਾ ਆ ਉਹ ਨਾ ਸੀ, ਉਹ ਜ਼ਰੂਰੀ ਨਾ ਸੀ, ਉਹ ਨਾ ਸੀ ਡਿਸਾਈਡ ਕਰਦਾ ਕਿ ਕਿਹਨੂੰ ਆਬਰਾਮ ਦੀ ਜਿਹੜੀ ਦਾ ਨੇਮ ਬੰਨਿਆ ਸੀ ਉਹ ਕਿਹਦੇ ਰਾਹੀਂ ਆਉਣਾ ਆ। ਸੋ ਆਮ ਤੌਰ ਤੇ ਜੇਠੇ ਦੇ ਰਾਹੀਂ ਸਾਰਾ ਕੁਛ ਮਿਲਦਾ ਆ, ਪਰ ਜਾਂ ਵਿਰਾਸਤ ਦਿੱਤੀ ਦਿੱਤੀ ਜਾਂਦੀ ਹੈ, ਪਰ ਇੱਥੇ ਰੱਬ ਦਿਖਾਉਂਦਾ ਆ ਕਿ ਇਹ ਜ਼ਰੂਰੀ ਨਹੀਂ ਕਿ ਜੇਠੇ ਨੂੰ ਮਿਲਣਾ ਆ, ਇਹ ਉਹਨੂੰ ਹੀ ਮਿਲਣਾ ਆ ਜਿਹਨੂੰ ਮੈਂ ਚਾਹੁੰਦਾ ਮਿਲੇ, ਤੇ ਇੱਥੇ ਯਾਕੂਬ ਨੂੰ ਮਿਲਣਾ ਸੀ, ਰਾਈਟ। ਤੇ ਸਾਨੂੰ ਯੂਨਾਨੀ ਲਿਖਤਾਂ ਥੋੜ੍ਹੀ ਜਿਹੀ ਹੋਰ ਇਹਦੇ ਉੱਤੇ। ਸੋ ਮਤਲਬ ਇਹ ਇੱਥੋਂ ਸਾਨੂੰ ਦੱਸਦਾ ਕਿ ਰੱਬ ਫੈਸਲਾ ਕਰਦਾ ਹੈ ਕਿ ਕਿਹਨੂੰ ਕੀ ਮਿਲਣਾ ਹੈ, ਤੇ ਖਾਸ ਕਰਕੇ ਰੱਬ ਦੇ ਜਿਹੜੇ ਵਾਅਦੇ ਸੀ ਆਬਰਾਮ ਨੂੰ ਦਿੱਤੇ ਹੋਏ, ਉਹ ਕਹਿੰਦਾ ਸੀ ਮੈਂ ਯਾਕੂਬ, ਰੱਬ ਨੇ ਇਹ ਚੁਣਿਆ, ਜਨਮ ਤੋਂ ਪਹਿਲਾਂ ਰੱਬ ਨੇ ਚੁਣ ਲਿਆ ਕਿ ਇਹ ਯਾਕੂਬ ਦੇ ਰਾਹੀਂ, ਛੋਟੇ ਦੇ ਰਾਹੀਂ ਆਉਣੇ ਸੀ, ਨਾ ਕਿ ਵੱਡੇ ਦੇ ਰਾਹੀਂ। ਸੋ ਇਹ ਸਾਨੂੰ ਹੋਰ ਸਮਝ ਆਉਂਦੀ ਹੈ ਲੇਟਰ ਜੋ ਅਸੀਂ ਯੂਨਾਨੀ ਲਿਖਤਾਂ ਪੜ੍ਹਦੇ ਹਾਂ। ਸੋ ਹੁਣ ਅਸੀਂ ਛੱਬੀਵੀਂ ਅਧਿਆਇ ਦੇਖਦੇ ਹਾਂ। ਇੱਥੇ ਲਿਖਿਆ ਉਸ ਦੇਸ਼ ਵਿੱਚ ਕਾਲ ਪਿਆ ਅਤੇ ਇਹ ਪਹਿਲੇ ਕਾਲ ਤੋਂ ਵੱਖ ਸੀ। ਸੋ ਇੰਟਰਸਟਿੰਗ ਚੀਜ਼ ਤੁਸੀਂ ਨੋਟਿਸ ਕਰੋਗੇ ਕਿ ਆਬਰਾਮ ਦੀ ਜ਼ਿੰਦਗੀ ਵਿੱਚ ਤੇ ਇਸਾਕ ਦੀ ਜ਼ਿੰਦਗੀ ਵਿੱਚ ਕਈ ਬਰਾਬਰ ਦੀਆਂ ਚੀਜ਼ਾਂ ਹੋਈਆਂ, ਤੇ ਸਾਨੂੰ ਸ਼ਾਇਦ ਲੱਗੇ ਜਦੋਂ ਅਸੀਂ ਪੜ੍ਹਦੇ ਹਾਂ ਕਿ ਸ਼ਾਇਦ ਜਿਹਨੇ ਲਿਖਿਆ ਉਹਨੇ ਗਲਤੀ ਕਰਤੀ ਵੀ ਦੋ ਵਾਰੀ ਲਿਖਤਾ, ਪਰ ਐਕਚੁਅਲੀ ਨਹੀਂ, ਅਸੀਂ ਦੇਖਦੇ ਵੀ ਇਹ ਲਿਖਾਰੀ ਖੁਦ ਮੰਨ ਰਿਹਾ ਇੱਥੇ, ਕਹਿੰਦੇ ਇਸ ਉਸ ਦੇਸ਼ ਵਿੱਚ ਕਾਲ ਪਿਆ ਅਤੇ ਇਹ ਪਹਿਲੇ ਕਾਲ ਤੋਂ ਵੱਖ ਸੀ ਜਿਹੜਾ ਆਬਰਾਮ ਦੇ ਦਿਨਾਂ ਵਿੱਚ ਪਿਆ ਸੀ। ਸੋ ਇੱਥੇ ਦੱਸਦਾ ਵੀ ਕਾਲ ਆਬਰਾਮ ਦੇ ਦਿਨਾਂ ਵਿੱਚ ਵੀ ਪਿਆ ਸੀ ਤੇ ਹੁਣ ਇਸਾਕ ਦੇ ਦਿਨਾਂ ਵਿੱਚ ਪਿਆ ਸੀ, ਮਤਲਬ ਇਹ ਗਲਤੀ ਨਹੀਂ ਹੈਗੀ ਲਿਖਣ ਦੀ। ਇਸ ਕਾਰਨ ਇਸਾਕ ਗਰਾਰ ਨੂੰ ਫਿਲਿਸਤੀਆਂ ਦੇ ਰਾਜਾ ਅਬੀਮਲੈਕ ਕੋਲ ਚਲਾ ਗਿਆ। ਹੁਣ ਜਿਹੜਾ ਅਬੀਮਲੈਕ ਸੀ ਇਹ ਵੀ ਆਬਰਾਮ ਦੇ ਦਿਨਾਂ ਵਿੱਚ ਸੀ, ਪਰ ਉਹ ਤਾਂ ਜ਼ਰੂਰ ਮਰ ਚੁੱਕਿਆ ਹੋਣਾ ਇਸ ਟਾਈਮ ਤੇ, um ਕਰਕੇ ਪਝੱਤਰ ਸਾਲ ਤਾਂ ਬੀਤ ਗਏ ਸੀ ਘੱਟੋ ਘੱਟ, ਜਾਂ ਹੋ ਸਕਦਾ ਉਹ ਕਾਫੀ ਬੁੱਢਾ ਸੀ ਇਸ ਟਾਈਮ ਤੇ। ਐਨੀਵੇਜ਼, ਰਾਜਾ ਅਬੀਮਲੈਕ ਕੋਲ ਚਲਾ ਗਿਆ ਤਾਂ ਯਹੋਵਾ ਨੇ ਉਸ ਨੂੰ ਦਰਸ਼ਨ ਦੇ ਕੇ ਆਖਿਆ, ਮਿਸਰ ਨੂੰ ਨਾ ਜਾਈਂ, ਪਰ ਤੂੰ ਉਸ ਦੇਸ਼ ਵਿੱਚ ਜਾਈਂ ਜਿਹੜਾ ਮੈਂ ਤੈਨੂੰ ਦੱਸਾਂਗਾ। ਤੂੰ ਉਸ ਦੇਸ਼ ਵਿੱਚ ਜਾ ਟਿਕੀਂ, ਮੈਂ ਤੇਰੇ ਅੰਗ ਸੰਗ ਹੋਵਾਂਗਾ ਅਤੇ ਤੈਨੂੰ ਬਰਕਤ ਦਿਆਂਗਾ, ਕਿਉਂ ਜੋ ਮੈਂ ਤੈਨੂੰ ਅਤੇ ਤੇਰੀ ਅੰਸ਼ ਨੂੰ ਇਹ ਸਾਰੇ ਦੇਸ਼ ਦਿਆਂਗਾ। ਮੈਂ ਉਹ ਸਹੁੰ ਨੂੰ ਜਿਹੜੀ ਮੈਂ ਤੇਰੇ ਪਿਤਾ ਆਬਰਾਮ ਨਾਲ ਖਾਧੀ ਸੀ ਪੂਰੀ ਕਰਾਂਗਾ। ਹੁਣ ਰੱਬ ਇਸਾਕ ਨੂੰ ਵੀ ਉਹੀ ਦੱਸ ਰਿਹਾ ਜੋ ਉਹਨੇ ਆਬਰਾਮ ਨੂੰ ਦੱਸਿਆ ਸੀ।
ਕਹਿੰਦਾ ਮੈਂ ਤੇਰੀ ਅੰਸ਼ ਨੂੰ ਆਕਾਸ਼ ਦੇ ਤਾਰਿਆਂ ਵਾਂਗ ਵਧਾਵਾਂਗਾ ਅਤੇ ਮੈਂ ਤੇਰੀ ਅੰਸ਼ ਨੂੰ ਇਹ ਸਾਰੇ ਦੇਸ਼ ਦਿਆਂਗਾ ਅਤੇ ਤੇਰੀ ਅੰਸ਼ ਤੋਂ ਧਰਤੀ ਦੀਆਂ ਸਾਰੀਆਂ ਕੌਮਾਂ ਬਰਕਤ ਪਾਉਣਗੀਆਂ। ਸੋ ਇਹ ਵੀ ਇੱਕ ਚੀਜ਼ ਯਾਦ ਰੱਖਣੀ ਜ਼ਰੂਰੀ ਆ ਕਿ ਸਾਨੂੰ ਪਤਾ ਕਿ ਹਮੇਸ਼ਾ ਰੱਬ ਜਿਹੜੀ ਜਿਹੜਾ ਇਹ ਵਾਅਦਾ ਸੀ ਆਬਰਾਮ ਨਾਲ ਕੀਤਾ, ਉਹਦੇ ਰਾਹੀਂ, ਉਸ ਵਾਅਦੇ ਦੇ ਰਾਹੀਂ ਬਾਕੀ ਸਾਰੀਆਂ ਕੌਮਾਂ ਨੂੰ ਬਰਕਤ ਮਿਲਣੀ ਸੀ। ਸੋ ਤਾਂ ਹੀ ਅਸੀਂ ਦੇਖਦੇ ਹਾਂ ਚੌ- ਚੌ- ਚੌਥੀ ਆਇਤ ਵਿੱਚ ਕਹਿੰਦਾ ਮੈਂ ਤੇਰੀ ਔਲਾਦ ਨੂੰ ਸਵਰਗ ਦੇ ਤਾਰਿਆਂ ਵਾਂਗ ਵਧਾਵਾਂਗਾ ਅਤੇ ਮੈਂ ਤੇਰੀ ਔਲਾਦ ਨੂੰ ਇਹ ਸਾਰੇ ਦੇਸ਼ ਦਿਆਂਗਾ ਤੇ ਤੇਰੀ ਔਲਾਦ ਦੇ ਰਾਹੀਂ ਸਾਰੀਆਂ ਕੌਮਾਂ ਧਰਤੀ ਦੀਆਂ ਬਰਕਤ ਪਾਉਣਗੀਆਂ। ਸੀ ਜਦੋਂ ਯੀਸੂ ਫਿਰ ਆਇਆ, ਉਹਨੇ ਫਿਰ ਜੋ ਮੁਕਤੀ ਦਾ ਜਿਹੜਾ ਰਾਹ ਸੀ ਉਹ ਸਾਰੀਆਂ ਕੌਮਾਂ ਨੂੰ ਖੋਲ੍ਹ ਦਿੱਤਾ, ਪਰ ਉਹ ਉਹ ਹੋਇਆ ਯੀਸੂ ਦੇ ਰਾਹੀਂ। ਸੋ ਹੁਣ ਅਸੀਂ ਦੇਖਦੇ ਕਿੰਨੇ ਲੋਕ ਅਮ, ਰੱਬ ਵੱਲ ਮੁੜੇ ਆ, ਯੀਸੂ ਵੱਲ ਮੁੜੇ ਆ ਤੇ ਜਿਹੜੇ ਕ੍ਰਿਸਚਨ ਬਣੇ ਆ ਉਹ ਉਹਨਾਂ ਨੂੰ ਸਾਰਿਆਂ ਨੂੰ ਬਰਕਤ ਹੁਣ ਅਸੀਸ ਮਿਲ ਰਹੀ ਆ ਯੀਸੂ ਦੇ ਰਾਹੀਂ, ਜੋ ਆਬਰਾਮ ਦਾ ਪੁੱਤਰ ਸੀ। ਸੋ ਬੇਸ਼ੱਕ ਇਸਰਾਏਲ ਆਪਣੇ ਆਲੇ ਦੁਆਲੇ ਦੀਆਂ ਕੌਮਾਂ ਨੂੰ ਕਈ ਅ, ਸਦੀਆਂ ਤੋਂ ਦੁਸ਼ਮਣ ਸਮਝਦੇ ਸੀ, ਜਿਸ ਤਰ੍ਹਾਂ ਰੱਬ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ, ਪਰ ਇਹ ਵੀ ਰੱਬ ਨੇ ਲਿਖਿਆ ਸੀਗਾ ਅਮ, ਵੀ ਮੈਂ ਮੈਂ ਕਹਿ ਨਹੀਂ ਸਕਦਾ ਰੱਬ ਨੇ ਹੁਕਮ ਦਿੱਤਾ ਕਿ ਤੁਸੀਂ ਉਹਨਾਂ ਨੂੰ ਦੁਸ਼ਮਣ ਸਮਝੋ, ਨੋ, ਪਰ ਰੱਬ ਨੇ ਉਹਨਾਂ ਨੂੰ ਅਲੱਗ ਰੱਖਿਆ ਬਾਕੀ ਬਾਕੀਆਂ ਕੌਮਾਂ ਤੋਂ ਜਾਣ ਕੇ। ਪਰ ਰੱਬ ਨੇ ਇਹ ਵੀ ਪਹਿਲਾਂ ਲਿਖਿਆ ਲਿਖਵਾਇਆ ਸੀ ਆਪਣੇ ਬਚਨ ਵਿੱਚ ਕਿ ਉਹਨਾਂ ਦੇ ਰਾਹੀਂ, ਇਸਰਾਏਲ ਆਬਰਾਮ ਦੀ ਅੰਸ਼ ਦੇ ਰਾਹੀਂ ਸਾਰੀਆਂ ਕੌਮਾਂ ਨੂੰ ਬਰਕਤ ਮਿਲਣੀ ਹੈ। ਤੇ ਇਹ ਕਾਹਤੇ ਰੱਬ ਕਹਿੰਦਾ ਮੈਂ ਇਦਾਂ ਕੀਤਾ? ਪੰਜਵੀਂ ਆਇਤ ਕਹਿੰਦੀ ਕਿਉਂ ਜੋ ਆਬਰਾਮ ਨੇ ਮੇਰੀ ਆਵਾਜ਼ ਨੂੰ ਸੁਣਿਆ ਅਤੇ ਮੇਰੇ ਹੁਕਮਾਂ, ਮੇਰੀ ਵਿਧੀਆਂ ਅਤੇ ਮੇਰੀ ਵਿਵਸਥਾ ਦੀ ਪਾਲਣਾ ਕੀਤੀ। ਇਸਾਕ ਗਰਾਰ ਵਿੱਚ ਵਸਿਆ ਰਿਹਾ। ਜਦ ਉਸ ਥਾਂ ਦੇ ਮਨੁੱਖਾਂ ਨੇ ਉਸ ਦੀ ਪਤਨੀ ਵਿਖੇ ਪੁੱਛਿਆ ਤਾਂ ਉਸ ਨੇ ਆਖਿਆ ਉਹ ਮੇਰੀ ਭੈਣ ਆ। ਸੋ ਤੁਹਾਨੂੰ ਯਾਦ ਹੋਣਾ ਕਿ ਇਹੀ ਗੱਲ ਆਬਰਾਹਮ ਨਾਲ ਹੋਈ ਸੀ, ਹੁਣ ਉਹੀ ਗੱਲ ਅ, ਅ, ਇਸਾਕ ਨਾਲ ਹੋਈ ਤੇ ਇਸਾਕ ਨੇ ਵੀ ਕਿਹਾ ਕਿ ਤੂੰ ਕਹਿ ਦੇਈਂ ਤੂੰ ਮੇਰੀ ਭੈਣ ਆ। ਕਿਉਂ ਜੋ ਉਹ ਅ, ਇਹ ਸੋਚ ਕੇ ਡਰਦਾ ਸੀ ਜੇਕਰ ਮੈਂ ਦੱਸਾਂ ਕਿ ਉਹ ਮੇਰੀ ਪਤਨੀ ਆ ਤਾਂ ਅਜਿਹਾ ਨਾ ਹੋਵੇ ਕਿ ਉਸ ਥਾਂ ਦੇ ਮਨੁੱਖ ਰਿਬਕਾ ਦੇ ਕਾਰਨ ਮੈਨੂੰ ਮਾਰ ਸੁੱਟਣ, ਕਿਉਂ ਜੋ ਉਹ ਵੇਖਣ ਵਿੱਚ ਸੋਹਣੀ ਸੀ ਜਿੱਦਾਂ ਸਿਰਾ ਸੀ, ਪਰ ਸਿਰਾ ਦੀ ਉਮਰ ਤਾਂ ਕਾਫੀ ਵੱਡੀ ਸੀ ਇਹਦੇ ਨਾਲ। ਜਦ ਉਸ ਨੇ ਉੱਥੇ ਰਹਿੰਦੇ ਹੋਏ ਬਹੁਤ ਦਿਨ ਬੀਤ ਗਏ ਤਾਂ ਅਬੀਮਲਕ ਫਿਲਿਸਤੀਆਂ ਦੇ ਰਾਜੇ ਨੇ ਇੱਕ ਦਿਨ, ਇੱਥੇ ਲਿਖਿਆ, ਖਿੜਕੀ ਵਿੱਚੋਂ ਦੀ ਝਾਤੀ ਮਾਰ ਕੇ ਵੇਖਿਆ ਤਾਂ ਵੇਖੋ ਇਸਾਕ ਆਪਣੀ ਪਤਨੀ ਰਿਬਕਾ ਨਾਲ ਅ, ਲਾਡ ਪਿਆਰ ਕਰ ਰਿਹਾ ਕਰ ਰਿਹਾ ਸੀ। ਸੋ ਉਹਨੂੰ ਫਿਰ ਪਤਾ ਲੱਗ ਗਿਆ ਕਿ ਇਹਦੀ ਭੈਣ ਤਾਂ ਨਹੀਂ ਹੈ। ਸੋ ਜਿਹੜਾ ਅਬੀਮਲਕ ਆ, ਕੀ ਉਹ ਸੇਮ ਹੈ ਅਬੀਮਲਕ ਹੈ? ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਨਾਂ ਵੀ ਸੇਮ ਆ। ਤੁਸੀਂ ਬਾਅਦ ਚ ਦੇਖੋਗੇ ਤੇ ਆਰਮੀ ਆਫੀਸਰ ਦਾ ਨਾਂ ਵੀ ਸੇਮ ਆ। It's very interesting. Like ਲੱਗਦਾ ਤਾਂ ਮਿਸਟੇਕ ਹੋਈ ਲਿਖਣ ਵਿੱਚ, ਪਰ ਨੋ, ਸਾਨੂੰ ਪਤਾ ਲੱਗਦਾ ਵੀ ਇਹ ਸਾਰੀਆਂ ਚੀਜ਼ਾਂ ਦੁਬਾਰਾ ਇਸਾਕ ਨਾਲ ਹੋਈਆਂ।
ਤਦ ਅਬੀਮਲਕ ਨੇ ਇਸਾਕ ਨੂੰ ਬੁਲਾ ਕੇ ਆਖਿਆ, ਵੇਖ, ਉਹ ਸੱਚਮੁੱਚ ਤੇਰੀ ਪਤਨੀ ਆ ਅਤੇ ਤੂੰ ਕਿਉਂ ਆਖਿਆ ਕਿ ਉਹ ਮੇਰੀ ਭੈਣ ਆ? ਇਸਾਕ ਨੇ ਉਹਨੂੰ ਆਖਿਆ ਕਿ ਮੈਂ ਇਹ ਸੋਚਿਆ ਕਿਤੇ ਮੈਂ ਉਹਦੇ ਕਾਰਨ ਮਰ ਨਾ ਜਾਵਾਂ। ਸੋ ਸੇਮ ਥਿੰਗ ਅਬਰਾਹਮ ਨੇ ਕੀਤੀ ਸੀ। ਅਬੀਮਲਕ ਨੇ ਆਖਿਆ, ਤੂੰ ਸਾਡੇ ਨਾਲ ਇਹ ਕੀ ਕੀਤਾ ਆ? ਇਸੇ ਤਰ੍ਹਾਂ ਤਾਂ ਲੋਕਾਂ ਵਿੱਚੋਂ ਕੋਈ ਤੇਰੀ, ਕਹਿੰਦਾ ਇਸ ਤਰ੍ਹਾਂ ਤਾਂ ਲੋਕਾਂ ਵਿੱਚੋਂ ਕੋਈ ਤੇਰੀ ਪਤਨੀ ਦੇ ਸੰਗ ਲੇਟਦਾ ਤਾਂ ਤੂੰ ਸਾਨੂੰ ਵੀ ਪਾਪ ਦਾ ਭਾਗੀ ਬਣਾਉਂਦਾ। ਤਦ ਅਬੀਮਲਕ ਨੇ ਸਾਰੀਆਂ ਲੋ ਸਾਰਿਆਂ ਲੋਕਾਂ ਨੂੰ ਇਹ ਹੁਕਮ ਦਿੱਤਾ ਕਿ ਜੋ ਕੋਈ ਇਸ ਮਨੁੱਖ ਅਤੇ ਇਸ ਦੀ ਪਤਨੀ ਨੂੰ ਹੱਥ ਲਾਵੇਗਾ, ਉਹ ਜ਼ਰੂਰ ਮਾਰਿਆ ਜਾਊਗਾ। ਸੋ ਹੋ ਸਕਦਾ ਲਾਈਕ ਇਹ ਡਿਫਰੈਂਟ ਸਟੋਰੀ ਆ, ਕਰਕੇ ਤੁਹਾਨੂੰ ਯਾਦ ਹੋਗਾ ਪਹਿਲੀ ਸਟੋਰੀ ਵਿੱਚ ਤਾਂ ਸਿਰਾ ਨੂੰ ਅਬੀਮਲਕ ਨੇ ਲੈ ਵੀ ਲਿਆ ਸੀ, ਆਪਣੇ ਘਰ ਲੈ ਵੀ ਆਉਂਦਾ ਸੀ। ਇੱਥੇ ਅਬੀਮਲਕ ਨੇ ਨਹੀਂ ਲਿਆਂਦਾ ਉਹਨੂੰ। ਸੋ ਹੋ ਸਕਦਾ ਉਹ ਜ਼ਿਆਦਾ ਬੁੱਢਾ ਸੀ, ਮੇਬੀ ਹੱਦੋਂ ਵੱਧ ਬੁੱਢਾ ਸੀ ਤੇ ਉਹਨੇ ਇਹ ਸੋਚਿਆ ਵੀ ਨਹੀਂ, ਜਾਂ ਇਹ ਹੋਰ ਵਿਅਕਤੀ ਸੀ, ਬਟ I don't know, ਕਰਕੇ ਇਹਦਾ ਆਰਮੀ ਆਫੀਸਰ ਵੀ ਸੇਮ ਹੀ ਆ। ਇਸਾਕ ਨੇ ਉਸ ਉਸ ਧਰਤੀ ਵਿੱਚ ਬੀਜ ਬੀਜਿਆ ਅਤੇ ਉਸੇ ਸਾਲ ਸੌ ਗੁਣਾ ਫਲ ਪ੍ਰਾਪਤ ਕੀਤਾ ਅਤੇ ਯਹੋਵਾ ਨੇ ਉਸ ਨੂੰ ਬਰਕਤ ਦਿੱਤੀ। ਸੋ ਉਹ ਵੱਧ ਗਿਆ ਅਤੇ ਵੱਧਦਾ ਚਲਾ ਗਿਆ ਅਤੇ ਉਹ ਅੰਤ ਉਹ ਇੱਥੇ ਲਿਖਿਆ ਉਹ ਅਤ ਵੱਡੀ ਵੱਡਾ ਮਨੁੱਖ ਹੋ ਗਿਆ। ਉਹ ਭੇਡਾਂ, ਬੱਕਰੀਆਂ, ਗਾਈਆਂ, ਬਲਦਾਂ ਅਤੇ ਬਹੁਤ ਸਾਰੇ ਸੇਵਕਾਂ ਦਾ ਮਾਲਕ ਹੋ ਗਿਆ ਅਤੇ ਫਿਲਿਸਤੀ ਉਸ ਤੋਂ ਸੜਨ ਲੱਗੇ। ਇਸ ਲਈ ਸਾਰੇ ਖੂਹਾਂ ਨੂੰ ਜਿਹੜੇ ਉਹਦੇ ਪਿਤਾ ਅਬਰਾਹਮ ਦੇ ਸੇਵਕਾਂ ਨੇ ਉਸ ਦੇ ਜਿਉਂਦੇ ਜੀ ਪੱਟੇ ਸਨ, ਫਿਲਿਸਤੀਆਂ ਨੇ ਬੰਦ ਕਰ ਦਿੱਤੇ ਅਤੇ ਮਿੱਟੀ ਨਾਲ ਭਰ ਦਿੱਤੇ। ਸੋ ਸਾਰੇ ਜਿਹੜੇ ਖੂਹ ਪੱਟੇ ਸੀ ਉਹ ਵੀ ਉਹਨਾਂ ਨੇ ਬੰਦ ਕਰ ਦਿੱਤੇ, ਉਹਨਾਂ ਨੇ ਈਰਖਾ ਦਿਖਾਈ। ਸੋ ਅਸੀਂ ਇੱਥੇ ਦੇਖਦੇ ਹਾਂ ਕਿ ਪਹਿਲਾ ਜਿਹੜਾ ਵੈਰ ਸੀ ਇਸ ਕੌਮ ਦੇ ਲੋਕਾਂ ਵਿਚਕਾਰ, ਇਹ ਉਸ ਕੌਮ ਵਿੱਚ ਜਿਹੜੇ ਵਸਦੇ ਸੀ ਲੋਕ, ਉਹਨਾਂ ਨੇ ਅਬਰਾਹਮ ਇਸਾਕ ਉਹਨਾਂ ਨਾਲ ਵੈਰ ਕੀਤਾ, ਅਮ ਇਸਰਾਏਲ ਦੇ ਨਾਲ ਵੈਰ ਉਹਨਾਂ ਨੇ ਪਹਿਲਾਂ ਕੀਤਾ ਇਸ ਤਰ੍ਹਾਂ ਕਰਕੇ। ਇਸਾਕ ਨੇ ਨਹੀਂ ਜਾਂ ਅਬਰਾਹਮ ਨੇ ਨਹੀਂ ਕਿਸੇ ਦੇ ਖੂਹ ਭਰੇ ਸੀ ਮਿੱਟੀ ਨਾਲ, ਪਰ ਉਹ ਪਰਦੇਸੀ ਸੀ, ਸ਼ਾਇਦ ਉਹਨਾਂ ਨੂੰ ਲੱਗਦਾ ਸੀ ਇਹ ਬੁਰਾ ਹੈ। ਐਨੀਵੇਜ਼, ਇੱਥੇ ਲਿਖਿਆ ਅਬੀਮਲਕ ਨੇ ਇਸਾਕ ਨੂੰ ਆਖਿਆ, ਸਾਡੇ ਕੋਲੋਂ ਚਲਾ ਜਾ, ਕਿਉਂ ਜੋ ਤੂੰ ਸਾਡੇ ਨਾਲੋਂ ਵੱਡਾ ਬਲਵੰਤ ਹੋ ਗਿਆ ਹੈ। ਤਦ ਇਸਾਕ ਉੱਥੋਂ ਚਲਾ ਗਿਆ ਅਤੇ ਗਰਾਰ ਦੀ ਘਾਟੀ ਵਿੱਚ ਆਪਣਾ ਤੰਬੂ ਲਾਇਆ ਅਤੇ ਉੱਥੇ ਰਹਿਣ ਲੱਗਾ। ਤਦ ਇਸਾਕ ਨੇ ਪਾਣੀ ਦੇ ਖੂਹਾਂ ਨੂੰ ਜਿਹੜੇ ਉਸ ਦੇ ਪਿਤਾ ਅਬਰਾਹਮ ਦੇ ਦਿਨਾਂ ਵਿੱਚ ਪੁੱਟ ਗਏ ਸਨ ਪੁੱਟੇ ਗਏ ਸਨ ਅਤੇ ਜਿਹੜੇ ਫਿਲਿਸਤੀਆਂ ਨੇ ਅਬਰਾਹਮ ਦੀ ਮੌਤ ਦੇ ਪਿੱਛੋਂ ਬੰਦ ਕਰ ਦਿੱਤੇ ਸਨ, ਦੁਬਾਰਾ ਪੁੱਟਿਆ ਅਤੇ ਉਸ ਨੇ ਉਹਨਾਂ ਖੂਹਾਂ ਦੇ ਨਾਮ ਅਬਰਾਹਮ ਦੇ ਰੱਖੇ ਹੋਏ ਨਾਵਾਂ ਉੱਤੇ ਰੱਖੇ। ਇਸਾਕ ਦੇ ਸੇਵਕਾਂ ਨੂੰ ਘਾਟੀ ਵਿੱਚ ਪੁੱਟਦੇ ਹੋਏ, ਇੱਥੇ ਲਿਖਿਆ ਆ ਉਹਨਾਂ ਨੂੰ ਇੱਥੇ ਲਿਖਿਆ ਸੂੰਬ ਫੁੱਟ ਦੇ ਪਾਣੀ ਦਾ ਇੱਕ ਖੂਹ ਲੱਭਿਆ। ਤਦ ਗਰਾਰ ਦੇ ਇੱਥੇ ਲਿਖਿਆ ਆਜੜੀਆਂ ਨੇ ਇਸਾਕ ਦੇ ਆਜੜੀਆਂ ਨੂੰ ਕੌੜੇ ਬਚਨ ਬੋਲ ਕੇ ਕਿਹਾ ਕਿ ਇਹ ਪਾਣੀ ਸਾਡਾ ਆ। ਹੁਣ ਲੜਾਈ ਹੋ ਰਹੀ ਹੈ। ਉਹਨਾਂ ਨੇ ਖੂਹ ਪੁੱਟਿਆ, ਦੂਜੇ ਕਹਿੰਦੇ ਇਹ ਸਾਡਾ ਹੈ। ਉਸ ਨੇ ਉਹ ਖੂਹ ਦਾ ਨਾਮ ਦਾ ਨਾਮ ਇਸਕ ਰੱਖਿਆ, ਕਿਉਂ ਜੋ ਉਹ ਉਸ ਦੇ ਨਾਲ ਝਗੜ ਝਗੜਦੇ ਸਨ। ਤਦ ਉਹਨਾਂ ਨੇ ਇੱਕ ਹੋਰ ਖੂਹ ਪੱਟਿਆ ਅਤੇ ਉਸ ਦੇ ਵਿਖੇ ਵੀ ਇੱਕ ਕੌੜੇ ਬਚਨ ਬੋਲੇ। ਤਦ ਉਸ ਨੇ ਉਸ ਖੂਹ ਦਾ ਨਾਂ ਸਿਟਨਾ ਰੱਖਿਆ। ਸੀ ਇਸਾਕ ਦੇ ਜਿਹੜੇ ਲੋਕ ਸੀ ਉਹ ਪੱਟ ਪੱਟੀ ਜਾਂਦੇ ਸੀ ਖੂਹ, ਫਿਲਿਸਤੀ ਉਹ ਲਈ ਜਾਂਦੇ ਸੀ। ਤਦ ਉਹ ਉੱਥੋਂ ਅੱਗੇ ਤੁਰ ਪਿਆ ਅਤੇ ਇੱਕ ਹੋਰ ਖੂਹ ਪੱਟਿਆ ਅਤੇ ਉਸ ਵਿਖੇ ਉਹਨਾਂ ਨੇ ਕੌੜੇ ਬਚਨ ਨਹੀਂ ਬੋਲੇ। ਇਸ ਲਈ ਉਹਨੇ ਉਸ ਖੂਹ ਦਾ ਨਾਂ ਰੱਖਿਆ ਕਿ ਰਾਹੋਬੋਤ ਰੱਖਿਆ, ਕਿਉਂਕਿ ਯਹੋਵਾ ਨੇ ਸਾਨੂੰ ਹੁਣ ਚੌੜਾ ਸਥਾਨ ਦਿੱਤਾ ਹੈ ਤੇ ਅਸੀਂ ਇਸ ਧਰਤੀ ਵਿੱਚ ਫਲਾਂਗੇ। ਸੋ ਹੁਣ ਸ਼ਾਂਤੀ ਮਿਲੀ ਉਸ ਖੂਹ ਦਾ ਨਾਂ। ਸੋ ਇੱਥੋਂ ਅਸੀਂ ਇੱਕ ਚੀਜ਼ ਦੇਖੀ ਵੀ ਇਸਾਕ ਲੜਦਾ ਨਾ ਸੀ। ਜੇ ਉਹ ਕੌੜੇ ਬੋਲ ਬੋਲਦੇ ਸੀ, ਉਹਨੇ ਉਹਦੇ ਬਦਲੇ ਕੌੜੇ ਬੋਲ ਨਹੀਂ, ਉਹ ਜਸਟ ਅਗਲੇ ਖੂਹ ਤੇ ਚੱਲ ਗਿਆ, ਫਿਰ ਉਹ ਅਗਲੇ ਖੂਹ ਤੇ ਚੱਲ ਗਿਆ। ਤੇ ਫਿਰ ਮਤਲਬ ਰੱਬ ਵੀ ਕਹਿ ਸਕਦਾ ਸੀ ਵੀ ਤੂੰ ਲੜ, ਉਹਨੇ ਉਹਨੂੰ ਲੜਨ ਨੂੰ ਨਹੀਂ ਕਿਹਾ ਸੀ। ਇੱਥੋਂ I think ਸਾਨੂੰ ਦੱਸਦਾ ਕਿ ਰੱਬ ਦਾ ਮਕਸਦ ਇਸ ਕੌਮ ਵਿੱਚ ਇਹ ਸੀ ਕਿ ਉਹਨੇ ਬਾਕੀਆਂ ਕੌਮਾਂ ਨੂੰ ਦਿਖਾਉਣਾ ਸੀ ਕਿ ਰੱਬ ਅਨੁਸਾਰ ਚੱਲ ਕੇ ਕੀ ਹੁੰਦਾ ਬੰਦੇ ਨਾਲ। ਤੇ ਹੁਣ ਆਲਰੇਡੀ ਆਲੇ ਦੁਆਲੇ ਦੀਆਂ ਕੌਮਾਂ ਦੇਖ ਦੇਖ ਸਕਦੀਆਂ ਸੀ ਕਿ ਇਹ ਨਾ ਲੜਦਾ ਆ, ਇਹ ਨਾ ਸਾਡੇ ਨਾਲ ਬਹਿਸ ਕਰਦਾ ਆ, ਅਸੀਂ ਇਹਨੂੰ ਸਤਾਉਂਦੇ ਆ, ਇਹ ਅੱਡ ਹੋ ਜਾਂਦਾ ਤੇ ਇਹਨੂੰ ਬਰਕਤ ਮਿਲਦੀ ਆ। ਸੋ ਇਹ ਦਿਸਣਾ ਸੀ। ਸੋ I think ਇਹ ਵੱਡੇ ਅਹੁਦੇ ਵਿੱਚ ਵੀ ਰੱਬ ਕਰਨਾ ਚਾਹੁੰਦਾ ਸੀ ਇਸਰਾਇਲ ਕੌਮ ਦੇ ਰਾਹੀਂ, ਫਿਰ ਜਿਹੜੀ ਸਪਿਰਚੁਅਲ ਇਸਰਾਇਲ ਕੌਮ ਦੇ ਰਾਹੀਂ, ਕਿ ਲੋਕ, ਦੁਨੀਆ ਦੇ ਲੋਕ ਉਸ ਕੌਮਾਂ ਨੂੰ ਜਾਂ ਹੁਣ ਕਹਿ ਲਓ ਈਸਾਈ ਕੌਮ ਨੂੰ ਦੇਖ ਕੇ ਸੋਚਣ ਕਿ ਇਹਨਾਂ ਵਿੱਚ ਕੀ ਆ, ਕਿ ਅਸੀਂ ਵੀ ਇਹਨਾਂ ਦਾ ਇਹਨਾਂ ਦਾ ਇਹਨਾਂ ਦੇ ਵਾਂਗ ਹੋਈਏ, ਕਿਉਂਕਿ ਇਹਨਾਂ ਵਿੱਚ ਰੱਬ ਆ। ਸੋ ਜਿਸ ਤਰ੍ਹਾਂ ਰੱਬ ਨੇ ਅਬਰਾਹਮ ਤੇ ਇਸਾਕ ਦੇ ਰਾਹੀਂ ਦਿਖਾਇਆ ਲੋਕਾਂ ਨੂੰ। So this very interesting. Yeah, ਸੋ ਤਦ ਉਹ ਉੱਥੋਂ ਅੱਗੇ ਤੁਰ ਪਿਆ ਅਤੇ ਇੱਕ ਹੋਰ ਖੂਹ ਪੱਟਿਆ ਅਤੇ ਉਸ ਵਿਖੇ ਉਹਨਾਂ ਨੇ ਕੌੜੇ ਬਚਨ ਨਹੀਂ ਬੋਲੇ। ਇਸ ਲਈ ਉਹਨੇ ਉਹਦਾ ਉਸ ਖੂਹ ਦਾ ਨਾਮ ਇਹ ਆਖ ਕੇ ਰਹੋਬੋਤ ਰੱਖਿਆ ਕਿ ਹੁਣ ਯਹੋਵਾ ਨੇ ਸਾਨੂੰ ਚੌੜਾ ਸਥਾਨ ਦਿੱਤਾ ਹੈ ਤੇ ਅਸੀਂ ਇਸ ਧਰਤੀ ਵਿੱਚ ਫਲਾਂ ਫਲਾਂਗੇ। ਉਹ ਉੱਥੋਂ ਅਤਾਹਾਂ ਬੇਰਸ਼ਬਾ ਨੂੰ ਗਿਆ। ਉਸੇ ਰਾਤ ਯਹੋਵਾ ਨੇ ਉਹਨੂੰ ਦਰਸ਼ਨ ਦਿੱਤਾ ਅਤੇ ਆਖਿਆ, ਮੈਂ ਤੇਰੇ ਪਿਤਾ ਅਬਰਾਹਮ ਦਾ ਪਰਮੇਸ਼ਰ ਹਾਂ, ਨਾ ਡਰ, ਕਿਉਂ ਜੋ ਮੈਂ ਤੇਰੇ ਸੰਗ ਹਾਂ ਅਤੇ ਮੈਂ ਤੈਨੂੰ ਬਰਕਤ ਦਿਆਂਗਾ ਅਤੇ ਤੇਰੀ ਅੰਸ਼ ਨੂੰ ਅਬਰਾਹਮ ਆਪਣੇ ਦਾਸ ਦੇ ਕਾਰਨ ਵਧਾਵਾਂਗਾ। ਇਸ ਲਈ ਉਸ ਨੇ ਉੱਥੇ ਇੱਕ ਜਗਵੇਦੀ ਬਣਾਈ ਅਤੇ ਯਹੋਵਾ ਦਾ ਨਾਮ ਪੁਕਾਰਿਆ ਅਤੇ ਉੱਥੇ ਆਪਣਾ ਤੰਬੂ ਖੜਾ ਕੀਤਾ ਅਤੇ ਉੱਥੇ ਇਸਾਕ ਦੇ ਸੇਵਕਾਂ ਨੇ ਇੱਕ ਖੂਹ ਪੱਟਿਆ, ਇੱਕ ਹੋਰ ਖੂਹ। ਹੁਣ ਅਸੀਂ ਛੱਬੀਵੀਂ ਆਇਤ ਦੇਖਦੇ ਹਾਂ। ਇੱਥੇ ਕਿ ਤਦ ਅਬੀਮੇਲਕ ਆਪਣੇ ਮਿੱਤਰ ਅਹੁਜ਼ਤ ਅਤੇ ਆਪਣੇ ਇੱਥੇ ਲਿਖਿਆ ਸੈਨਾਪਤੀ ਫੀਕੋਲ ਨੂੰ ਲੈ ਕੇ ਗਰਾਰ ਤੋਂ ਉਹਦੇ ਕੋਲ ਆਏ। ਸੋ ਇੱਕ ਹੋਰ ਤੁਹਾਨੂੰ ਯਾਦ ਹੋਗਾ, ਅਬਰਾਹਮ ਦੇ ਸਮਿਆਂ ਵਿੱਚ ਵੀ ਅਬੀਮਲਕ ਫੀਕੋਲ ਦੇ ਨਾਲ ਆਇਆ ਸੀ। ਸੋ ਕੀ ਉਹ ਸੇਮ ਅਬੀਮਲਕ ਸੀ? ਇਹ ਸਾਡੀ ਗੱਲ ਚੱਲਦੀ ਆ ਰਹੀ ਹੈ। ਤੇ ਆਈ ਮੀਨ ਉਹਦਾ ਨਾਂ ਇੱਕ ਤਾਂ ਕਹਿ ਸਕਦੇ ਹਾਂ ਵੀ ਸ਼ਾਇਦ ਅਬੀਮਲਕ ਨੇ ਆਪਣੇ ਪੁੱਤਰ ਨੂੰ ਵੀ ਅਬੀਮਲਕ ਸੱਦਿਆ, ਪਰ ਹੁਣ ਫੀਕੋਲ ਨੇ ਵੀ ਆਪਣੇ ਪੁੱਤਰ ਨੂੰ ਫੀਕੋਲ ਸੱਦਿਆ ਹੋਣਾ। ਸੋ ਤਿੰਨ ਚੀਜ਼ਾਂ ਹੋ ਸਕਦੀਆਂ, ਜਾਂ ਤਾਂ ਇਹ ਉਹੀ ਅਬੀਮਲਕ ਹੈ ਅਬਰਾਹਮ ਦੇ ਦਿਨਾਂ ਦਾ ਤੇ ਉਹੀ ਫੀਕੋਲ ਹੈ, ਜਾਂ ਤਾਂ ਇਹ ਅਬੀਮਲਕ ਦੂਜਾ ਹੈ ਤੇ ਉਹ ਪੁਰਾਣਾ ਫੀਕੋਲ ਹੈ, ਜਾਂ ਤਾਂ ਇਹ ਦੋਨੇ ਹੀ ਨਵੇਂ ਆ। So I think that option ਹੈ। ਪਰ ਐਨੀਵੇਜ਼, ਪਰ ਇਸਾਕ ਨੇ ਉਹਨਾਂ ਨੂੰ ਆਖਿਆ, ਤੁਸੀਂ ਕਿਉਂ ਮੇਰੇ ਕੋਲ ਆਏ ਹੋ, ਜਦ ਕਿ ਤੁਸੀਂ ਮੇਰੇ ਨਾਲ ਵੈਰ ਕਰਕੇ ਮੈਨੂੰ ਆਪਣੇ ਵਿੱਚੋਂ ਕੱਢ ਦਿੱਤਾ ਸੀ? ਸੋ ਹੁਣ ਇਸਾਕ ਆਪਣਾ ਗੁੱਸਾ ਉਹਨਾਂ ਨੂੰ ਦੱਸ ਰਿਹਾ ਵੀ, ਆਪਣੀ ਨਾਰਾਜ਼ਗੀ ਉਹਨਾਂ ਨੂੰ ਦੱਸ ਰਿਹਾ ਵੀ ਤੁਸੀਂ ਤਾਂ ਮੈਨੂੰ ਕੱਢਿਆ, ਹੁਣ ਤੁਸੀਂ ਮੇਰੇ ਕੋਲ ਕਾਹਤੇ ਆ ਰਹੇ ਆ? ਤਦ ਉਹਨਾਂ ਨੇ ਆਖਿਆ, ਹੁਣ ਅਸੀਂ ਸਾਫ਼-ਸਾਫ਼ ਵੇਖਿਆ ਹੈ ਕਿ ਯਹੋਵਾ ਤੁਹਾਡੇ ਸੰਗ ਹੈ। ਅਸੀਂ ਆਹੀ ਤਾਂ ਗੱਲ ਸੀ, ਰੱਬ ਤਾਂ ਦਿਖਾਉਣਾ ਚਾਹੁੰਦਾ ਸੀ ਜਦੋਂ ਹਜੇ ਇਹ ਕੌਮ ਜਦੋਂ ਆਉਣੀ ਸੀ, ਜਦੋਂ ਇਸ ਕੌਮ ਨੇ ਇਸ ਇਸ ਜ਼ਮੀਨ ਨੂੰ ਘੇਰ ਲੈਣਾ ਸੀ, ਰੱਬ ਨੇ ਉਹਨਾਂ ਨੂੰ ਉੱਥੇ ਇਸ ਕਰਕੇ ਰੱਖਣਾ ਸੀ ਤਾਂ ਕਿ ਬਾਕੀ ਦੇ ਸਾਰੇ ਦੇਖ ਸਕਣ ਕਿ ਇਸ ਕੌਮ ਦੇ ਵਿੱਚ ਰੱਬ ਵਸਦਾ ਹੈ। ਤੇ ਹੁਣ ਆਲਰੇਡੀ ਛੋਟੇ ਅਹੁਦੇ ਵਿੱਚ ਇਹ ਆਲਰੇਡੀ ਉਸ ਕੌਮਾਂ ਨੂੰ ਕਈ ਸੌ ਸਾਲ ਪਹਿਲਾਂ, ਇਸਰਾਏਲ ਕੌਮ ਨੂੰ ਬਣਨ ਤੋਂ ਪਹਿਲਾਂ ਇਹ ਗੱਲ ਹੋ ਰਹੀ ਹੈ। ਤਦ ਉਹਨਾਂ ਨੇ ਆਖਿਆ, ਹੁਣ ਅਸੀਂ ਸਾਫ਼-ਸਾਫ਼ ਵੇਖਿਆ ਕਿ ਯਹੋਵਾ ਤੁਹਾਡੇ ਤੁਹਾਡੇ ਸੰਗ ਹੈ। ਸੋ ਜ਼ਰੂਰ ਉਹਨਾਂ ਨੇ ਦੇਖਿਆ, ਮੇਬੀ ਖੂਹਾਂ ਦੇ ਰਾਹੀਂ ਵੀ, ਵੀ ਇਹ ਤਾਂ ਪੱਟ ਕੇ ਅੱਗੇ ਤੁਰੀ ਜਾਂਦੇ, ਅੱਗੇ ਤੁਰੀ ਜਾਂਦੇ ਤੇ ਸਫਲ ਵੀ ਹੋ ਜਾਂਦੇ ਆ। ਇਸ ਲਈ ਅਸੀਂ ਸੋਚਿਆ ਕਿ ਸਾਡੇ ਦੋਹਾਂ ਦੇ ਵਿਚਕਾਰ, ਅਰਥਾਤ ਸਾਡੇ ਅਤੇ ਤੁਹਾਡੇ ਵਿੱਚ ਇੱਕ ਸਮਝੌਤਾ ਹੋਵੇ ਅਤੇ ਅਸੀਂ ਇੱਕ ਨੇਮ ਤੁਹਾਡੇ ਨਾਲ ਬੰਨੀਏ। ਜਿਵੇਂ ਅਸੀਂ ਤੁਹਾਨੂੰ ਹੱਥ ਨਹੀਂ ਲਾਇਆ ਅਤੇ ਤੁਹਾਡੇ ਨਾਲ ਭਲਾਈ ਹੀ ਕੀਤੀ ਅਤੇ ਤੁਹਾਨੂੰ ਸ਼ਾਂਤੀ ਨਾਲ ਤੋਰ ਦਿੱਤਾ, ਉਸੇ ਤਰ੍ਹਾਂ ਤੁਸੀਂ ਵੀ ਸਾਡੇ ਨਾਲ ਬੁਰਾਈ ਨਾ ਕਰਿਓ। ਹੁਣ ਉਹ ਡਰੇ ਸੀ, ਰਾਈਟ? ਹੁਣ ਤੁਸੀਂ ਯਹੋਵਾ ਵੱਲੋਂ ਮੁਬਾਰਕ ਹੋ। ਤਦ ਉਸ ਨੇ ਉਹਨਾਂ ਦੀ ਦਾਵਤ ਕੀਤੀ ਅਤੇ ਉਹਨਾਂ ਨੇ ਖਾਧਾ ਪੀਤਾ। ਸਵੇਰੇ ਉੱਠ ਕੇ ਹਰੇਕ ਨੇ ਆਪਣੇ ਭਰਾ ਨਾਲ ਸਹੁੰ ਖਾਧੀ ਅਤੇ ਇਸਾਕ ਨੂੰ ਨੇ ਉਹਨਾਂ ਨੂੰ ਤੋਰ ਦਿੱਤਾ ਅਤੇ ਉਹ ਸ਼ਾਂਤੀ ਨਾਲ ਉੱਥੋਂ ਚਲੇ ਗਏ। ਉਸੇ ਦਿਨ ਇਹ ਹੋਇਆ ਕਿ ਇਸਾਕ ਦੇ ਸੇਵਕਾਂ ਨੇ ਆ ਕੇ ਉਸ ਖੂਹ ਦੇ ਵਿਖੇ ਜਿਹੜਾ ਉਹ ਪੁੱਟਿਆ ਸੀ, ਉਹਨੂੰ ਦੱਸਿਆ ਕਿ ਸਾਨੂੰ ਪਾਣੀ ਲੱਭਿਆ ਹੈ। ਤਦ ਉਸ ਨੇ ਉਸ ਖੂਹ ਦਾ ਨਾਮ ਸ਼ਿਬਾ ਰੱਖਿਆ। ਇਸ ਕਾਰਨ ਉਸ ਨਗਰ ਦਾ ਨਾਮ ਅੱਜ ਤੱਕ ਬੇਰ ਸ਼ਿਬਾ ਹੈ। ਤਦ ਏਸਾਓ ਚਾਲੀ ਸਾਲ ਦਾ ਸੀ। ਹੁਣ ਏਸਾਓ ਦੇ ਵੱਲ ਗੱਲ ਆ ਰਹੀ ਹੈ ਜੋ ਤਾਂ ਉਹ ਇੱਥੇ ਲਿਖਿਆ, ਬੇਰੀ ਹਿੱਤੀ ਦੀ ਧੀ ਯਹੂਦਿਤ ਅਤੇ ਐਲੋਨ ਹਿੱਤੀ ਦੀ ਧੀ ਬਾਸਮਤ ਨੂੰ ਵਿਆਹ ਲਿਆਇਆ। ਮੈਨੂੰ ਲੱਗਦਾ ਜਿਹੜਾ ਬਾਸਮਤੀ ਸ਼ਬਦ ਆ ਉਹ ਇਸ ਔਰਤ ਤੋਂ ਆਉਂਦਾ, ਬਾਸਮਤ, ਰਾਈਟ? ਐਨੀਵੇਜ਼, ਅਤੇ ਇਹ ਗੱਲ ਇਸਾਕ ਅਤੇ ਰਿਬਕਾ ਦੇ ਮਨਾਂ ਮਨਾਂ ਲਈ ਕੁੜੱਤਣ ਸੀ। ਸੋ ਏਸਾਓ ਨੇ, ਉਹਨਾਂ ਦੇ ਜੇਠੇ ਮੁੰਡੇ ਨੇ, ਜਿਹਨੇ ਆਪਣੀ ਵਿਰਾਸਤ ਦਾ ਹੱਕ ਵੇਚ ਦਿੱਤਾ, ਪਲੋਠੇ ਹੋਣ ਦਾ ਹੱਕ ਵੇਚ ਦਿੱਤਾ ਸੀ, ਉਹਨੇ ਫਿਰ ਵਿਆਹ ਵੀ ਉਸ ਦੇਸ਼ ਦੀਆਂ ਔਰਤਾਂ ਨਾਲ ਕੀਤਾ ਸੀ ਤੇ ਉਸ ਦੇਸ਼ ਦੀਆਂ ਜਿਹੜੀਆਂ ਔਰਤਾਂ ਸੀ, ਉਸ ਵਿਆਹ ਦੇ ਕਰਕੇ ਏਸਾਓ ਦੇ ਮਾਪੇ ਨੂੰ ਬਹੁਤ ਤੰਗੀ ਮਹਿਸੂਸ ਹੋਈ। ਜੇ ਤਾਂ ਅਬਰਾਹਮ ਨੇ ਕਿਹਾ ਸੀ ਕਿ ਮੇਰੇ ਮੇਰੇ ਮੁੰਡੇ ਲਈ ਮੇਰੇ ਘਰਾਣੇ ਵਿੱਚੋਂ ਕੁੜੀ ਚੁਣਨੀ ਹੈ। ਸੋ ਇਸਾਕ ਨੇ ਤਾਂ ਬਹੁਤ ਦੂਰ ਜਾ ਕੇ, ਇਸਾਕ ਲਈ ਤਾਂ ਬਹੁਤ ਦੂਰ ਜਾ ਕੇ ਰਿਬਕਾ ਲਿਆਂਦੀ ਸੀ। ਹੁਣ ਏਸਾਓ ਲਈ ਵੀ ਉਹ ਚਾਹੁੰਦੇ ਹੋਣੇ ਆ ਕਿ ਉਹ ਅਮ, ਸਾਡੇ ਸਾਡੇ ਟੱਬਰ ਵਿੱਚੋਂ ਵਿਆਹ ਕਰੇ, ਨਾ ਕਿ ਬਾਹਰਾਂ ਵਿੱਚੋਂ। ਸੋ ਪਰ ਉਹਨੇ ਏਸਾਓ ਨੇ ਇਹ ਆਪਣੀ ਮਰਜ਼ੀ ਨਾਲ ਇਹਨਾਂ ਕੁੜੀਆਂ ਨਾਲ ਵਿਆਹ ਕੀਤੀ। ਸੋ ਉਹ ਤੇ ਉਹਦੇ ਕਰਕੇ ਫਿਰ ਉਹਦੇ ਮਾਤਾ ਪਿਤਾ ਨੂੰ ਵੀ ਕਾਫੀ ਦੁੱਖ ਹੋਇਆ। ਸੋ ਇੱਥੇ ਅਸੀਂ ਫਿਰ ਛੱਬੀਵੀਂ ਛੱਬੀਵਾਂ ਅਧਿਆਇ ਬੰਦ ਕਰਦੇ ਹਾਂ।